ਚੱਲਦੀਆਂ ਗੋਲੀਆਂ ਤੇ ਚੱਲਦੇ ਆ ਪਾਣੀ, ਤੇਰੇ ਨਾਲ ਦਿੱਲੀਏ ਨਹੀਂ ਲੱਗ ਡਾਟਿਆ ਪੁਰਾਣੀ। ਜਿੱਥੇ ਅੜੇ ਨੇ ਮੈਦਾਨ ਫਤਿਹ ਕਰੇ ਨੇ, ਅੜੇ ਨੇ ਮੈਦਾਨ ਫਤਿਹ ਕਰੇ ਨੇ, ਬਹੁਤੀ ਚੱਕੀ ਦੀ ਨਹੀਂ ਹੁੰਦੀ ਅੱਤ ਦਿੱਲੀਏ ਨੀ ਮੁੜੇ ਆ ਗਿਆ, ਆ ਗਿਆ ਪੰਜਾਬ ਲੈਣ ਹੱਕ ਦਿੱਲੀਏ ਨੀ ਮੁੜੇ ਆ ਗਿਆ।
ਤੇ ਤੂੰ ਕੱਲੀ ਐਨਕ ਨੂੰ ਵੇਖ ਲੈ।
ਹਾਂ, ਅੱਖ ਨਾਲੇ ਅੱਖ ਤੂੰ ਮਿਲਾਉਣ ਜੋਗੀ ਹੋਈ ਨਹੀਂ।
ਮਿਲੀ ਕਦੇ ਕੋਈ ਫਿਰ ਇਦਾਂ ਦੀ ਅੱਲੜ?
ਹਾਂ, ਹਜੇ ਤਾਂ ਬਾਈ ਯਾਰ ਨਾ ਬੁਰਾ ਹਾਲ ਆ ਇਹਦਾ ਯਾਰ। ਹੁਣ ਨੀ ਤੂੰ ਟੀਚਰਾਂ ਕਰਦੀ ਏ, ਛੇਤੀ ਹੋਵਾਂਗਾ ਮਸ਼ਹੂਰ ਕੁੜੇ, ਦੇਖਣ ਨੂੰ ਤਰਸੇਂਗੀ, ਮਿਲਣਾ ਤਾਂ ਬੜਾ ਹੀ ਦੂਰ ਕੁੜੇ।
ਪੁਲਿਸ ਵਾਲੇ ਆਪਣੇ ਤੇ ਬੰਬ ਇਹ ਸਿੱਟ ਰਹੇ ਨੇ, ਦਬਨਾ ਤੇ ਨਹੀਂ ਆਪਾਂ ਨੇ।
ਜਿੰਨਾ ਕੁ ਧੂੰਆਂ ਕੱਢਦੇ, ਇੰਨਾ ਕੁ ਤਾਂ ਸਾਡੇ ਪਿੰਡ ਚੁੱਲ੍ਹੇ 'ਚੋਂ ਨਿਕਲਦਾ ਧੂੰਆਂ ਰੋਟੀਆਂ ਪਕਾਉਣ ਵੇਲੇ।
ਵਧੀਆ ਵੀਰੇ।
ਬਈ ਕੁੱਟ ਕਦੇ ਪਈ ਆ ਘਰਦਿਆਂ ਤੋਂ?
ਪੈਂਦੀ ਰਹਿੰਦੀ ਹੈ, ਭੱਜ ਜਾਂਦੇ ਆ ਪਰ ਘਰੋਂ।
ਤੇਰੀਆਂ ਸੋਚਾਂ ਵਿੱਚ ਰਹਿੰਦੇ ਸੀ, ਕਦੋਂ ਹੋਣਗੇ ਮੇਲ ਨੀ, ਇੱਕ ਖਾ ਗਈ ਯਾਦ ਤੇਰੀ, ਹੋ ਦੂਜਾ ਪਟਿਆਲੇ ਵਾਲੀ ਜੇਲ੍ਹ ਨੀ।
ਜੇ ਤੁਹਾਨੂੰ ਕੋਈ ਕੁੜੀ ਇੱਕ ਸੂਟ ਦੇ ਵਿੱਚ ਖੜੀ ਮਿਲ ਗਈ, ਦੂਜੀ ਜੀਨ ਦੇ ਵਿੱਚ, ਕਿਹੜੀ ਪ੍ਰੈਫਰ ਕਰੋਗੇ?
ਬਾਈ ਦੋਨੇ ਪ੍ਰੈਫਰ ਹੈ, ਕੁੜੀ ਤਾਂ ਕੁੜੀ ਓ ਹੁੰਦੀ ਹੈ, ਜਿਹੜੀ ਮਰਜ਼ੀ ਆ ਜਾਏ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਇਸ ਚੀਜ਼ ਦਾ।
ਪੰਜਾਬ ਦੇ ਨਾਲ ਕਿੰਨਾ ਕੁ ਪਿਆਰ ਆ ਤੁਹਾਡਾ?
ਬਹੁਤ ਪਿਆਰ ਆ ਬਾਈ ਆਪਣਾ ਪੰਜਾਬ ਨਾਲ ਹੀ, ਆਪਾਂ ਤਾਂ ਹੀ ਬਣਵਾਏ ਟੈਟੂ ਜੀ।
ਨਮਸਕਾਰ ਆਦਾਬ ਨਮਸਕਾਰ, ਆਊਟਰੂਟ ਗੇੜੀ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਸੋ ਮੈਂ ਪਹੁੰਚ ਚੁੱਕਿਆ ਆਊਟਰੂਟ ਗੇੜੀ gedi route ਦੇ ਉੱਤੇ। ਸੋ ਮੈਨੂੰ ਦੋ ਤਿੰਨ ਯਾਰ ਬੇਲੀ ਮਿਲੇ ਨੇ, ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਹਾਂਜੀ ਵੀਰੇ ਠੀਕ ਆ, ਤੁਸੀਂ ਦੱਸੋ ਜੀ ਕਾਇਮ ਹੋ?
ਹਾਂ ਹਾਂ ਵਧੀਆ ਵਧੀਆ। ਐਨਕ ਪਿਛਲੀ ਵਾਰੀ ਵੀ ਨਹੀਂ ਤਾਰੀ, ਐਤਕੀ ਵੀ ਨਹੀਂ ਲਾਉਣੀ?
ਐਤਕੀ ਵੀ ਨਹੀਂ ਤਾਰਨੀ ਬਾਈ।
ਅੱਖ ਦਿਖ ਜੂ,
ਹਾਂ ਵੀਰੇ ਹੈ
ਹਾਂ ਜੀ, ਹੋਰ ਦੱਸੋ।
ਅੱਖ ਦਿਖ ਜੂ ਮੈਂ ਕਿਹਾ ਵੀਰ।
ਅੱਖ ਦੇਖ ਜੂ। ਅੱਛਾ, ਅੱਲੜੇ ਤੂੰ ਕੱਲੀ ਐਨਕ ਨੂੰ ਵੇਖ ਲੈ।
ਹਾਂ ਜੀ।
ਹਾਂ, ਅੱਖ ਨਾਲੇ ਅੱਖ ਤੂੰ ਮਿਲਾਉਣ ਜੋਗੀ ਹੋਈ ਨਹੀਂ।
ਮਿਲੀ ਕਦੇ ਕੋਈ ਫਿਰ ਇਦਾਂ ਦੀ ਅੱਲੜ?
ਹਾਂ, ਹਜੇ ਤਾਂ ਬਾਈ ਯਾਰ ਨਾ ਬੁਰਾ ਹਾਲ ਆ ਇਹਦਾ ਯਾਰ।
ਛੜੇ ਛੜੇ ਛੜੇ
ਬੁੱਕ ਨੇ ਵੀਰੇ ਯੂਨੀਵਰਸਿਟੀ ਦਾ।
ਕਦੇ ਬਣੀ ਨਹੀਂ ਬਾਈ, ਕਦੇ ਸਹੇਲੀ ਕਦੇ ਨਹੀਂ ਬਣੀ?
ਨਾ ਯਾਰ ਬਾਈ ਯਾਰ ਗਰੀਬੀ ਚੱਲ ਰਹੀ ਹੈ ਜੀ।
ਅਜੇ ਫੁਰਸਤ ਨਹੀਂ ਨਾ ਮਿਲੀ ਬਾਈ ਨੂੰ ਜ਼ਮਾਨਤਾਂ ਤੋਂ ਬਾਈ, ਤਾਂ ਨਹੀਂ ਹੋਈ।
ਹੋਰ ਯਾਰ
ਅੱਛਾ ਬਾਈ, ਯਾਰ ਬੇਲੀ ਕਿੰਨਾ ਕੁ ਮੈਟਰ ਕਰਦੇ ਨੇ?
ਹਾਂ। ਕੋਈ ਯਾਰੀ ਯੂਰ ਨਹੀਂ ਮੈਟਰ ਕਰਦਾ, ਕੋਈ ਕੋਈ ਸਕਾ ਨਹੀਂ ਕਿਸੇ ਦਾ ਅੱਜ ਕੱਲ੍ਹ ਦੀ, ਕੋਈ ਯਾਰੀ ਯੂਰੀ ਨਹੀਂ ਹੈਗੀ, ਸਭ ਪੈਸੇ ਦੇ ਯਾਰ ਆ।
ਇਹ ਖੜੇ ਨੇ ਜਿਹੜੇ ਨਾਲ
ਇਹ ਤਾਂ ਚੱਲ ਹੈਗੇ ਹੀ ਆ ਭਰਾ, ਠੀਕ ਆ ਚੱਲ ਉਂਝ ਪੈਸੇ, ਕੋਈ ਯਾਰ ਯੂਰ ਨਹੀਂ ਹੈਗਾ ਅੱਜ ਕੱਲ੍ਹ।
ਯਾਰ ਨੇ ਕਿ ਭਰਾ?
ਭਰਾ ਭਰਾ ਹਾਂ ਜੀ।
ਭਰਾ ਨੇ। ਅੱਛਾ ਅੱਛਾ ਬਾਈ, ਫਿਰ ਗਾਣਾ ਸੁਣਾਓ ਪਿਛਲੀ ਵਾਰ ਵਾਂਗੂ।
ਹੁਣ ਨੀ ਤੂੰ ਟੀਚਰਾਂ ਕਰਦੀ ਏ, ਛੇਤੀ ਹੋਵਾਂਗਾ ਮਸ਼ਹੂਰ ਕੁੜੇ, ਦੇਖਣ ਨੂੰ ਤਰਸੇਂਗੀ, ਮਿਲਣਾ ਤਾਂ ਬੜਾ ਹੀ ਦੂਰ ਕੁੜੇ। ਮੱਖਣ ਦਾ ਸਰਜੂਗਾ, ਸੈਫ ਦੀ ਪੁਰ ਦਾ ਸਰਜੂਗਾ, ਸਰਨਾ ਬਿਨ ਮੱਖਣ ਨੀ ਤੇਰਾ, ਆਟੋਗ੍ਰਾਫ ਨੂੰ ਤਰਸੇਂਗੀ, ਸੋਹਣੀਏ ਟੈਮ ਆਉਣ ਦੇ ਮੇਰਾ, ਸੈਲਫੀ ਨੂੰ ਤਰਸੇਂਗੀ, ਸੋਹਣੀਏ ਟੈਮ ਆਉਣ ਦੇ ਮੇਰਾ।
ਕਿਆ ਬਾਤ ਆ, ਕਿਆ ਬਾਤ ਆ ਬਾਈ, ਤੁਸੀਂ ਲਿਖਿਆ ਇਹ ਗਾਣਾ?
ਹਾਂ ਬਾਈ, ਆਪ ਲਿਖਿਆ ਜੀ, ਆਪ ਲਿਖਿਆ।
ਕਿਆ ਬਾਤ ਆ ਬਾਈ, ਇੰਨਾ ਸੋਹਣਾ ਲਿਖਦੇ ਵੀ ਹੋ ਯਾਰ ਤੁਸੀਂ।
ਧੰਨਵਾਦ ਜੀ ਵੀਰੇ ਤੁਹਾਡਾ।
ਕਦੇ ਪਿਆਰ ਹੋਇਆ ਲੱਗਦਾ?
ਹੈਂ?
ਪਿਆਰ ਹੋਇਆ ਲੱਗਦਾ?
ਹਾਂ, ਸੁਣਾਵਾਂ ਪਿਆਰ ਵਾਲਾ ਵੀ।
ਪਿਆਰ
ਹੋ ਨਿੱਤ ਤੇਰੀਆਂ ਸੋਚਾਂ ਵਿੱਚ ਰਹਿੰਦੇ ਸੀ, ਨਿੱਤ ਤੇਰੀਆਂ ਸੋਚਾਂ ਵਿੱਚ ਰਹਿੰਦੇ ਸੀ, ਕਦੋਂ ਹੋਣਗੇ ਮੇਲ ਨੀ। ਇੱਕ ਖਾ ਗਈ ਯਾਦ ਤੇਰੀ, ਹੋ ਦੂਜਾ ਪਟਿਆਲੇ ਵਾਲੀ ਜੇਲ੍ਹ ਨੀ। ਇੱਕ ਖਾ ਗਈ ਯਾਦ ਤੇਰੀ, ਹੋ ਦੂਜਾ ਪਟਿਆਲੇ ਵਾਲੀ ਜੇਲ੍ਹ ਨੀ। ਨਿੱਤ ਹੋ ਕੇ ਯਾਰ ਫਿਰ ਕੈਮ ਨੀ, ਚੱਕਦੇ ਸੀ ਡੇਲੀ ਤੇਰਾ ਟਾਈਮ ਨੀ। ਵੱਡੇ ਵੈਲੀਆਂ ਦੇ ਕੱਢ ਤੇ ਵਹਿਮ ਨੀ, ਪਾਤੇ ਉਹ ਵੀ ਐਸੇ ਖੇਲ ਨੀ। ਇੱਕ ਖਾ ਗਈ ਯਾਦ ਤੇਰੀ, ਹੋ ਦੂਜਾ ਪਟਿਆਲੇ ਵਾਲੀ ਜੇਲ੍ਹ ਨੀ।
ਠੀਕ ਆ।
ਹਾਂ ਹਾਂ, ਕਰਦੇ ਤਾਂ ਹੈਗੇ ਆ, ਅੱਜ ਵੀ ਦਿਲ 'ਚ ਹੀ ਆ।
ਅੱਜ ਵੀ ਕਰਦੇ ਹੋ ਫਿਰ ਪਿਆਰ? ਖੜੇ ਹੋ ਫਿਰ ਉੱਥੇ ਹੀ ਖੜੇ ਹੋ?
ਹਾਂ, ਖੜੇ ਆ ਤਾਂ ਉਹਦੇ ਘਰ ਦੇ ਬਾਹਰ ਵੀ ਗਏ ਸੀ, ਨਿਕਲਿਆ ਹੀ ਨਹੀਂ ਕੋਈ।
ਅੱਛਾ, ਘਰਦਿਆਂ ਦੇ ਨਾਲ ਬਾਈ ਕਿੰਨਾ ਕੁ ਪਿਆਰ ਆ ਤੁਹਾਡਾ?
ਘਰਦਿਆਂ ਨਾਲ ਬਾਈ ਬਹੁਤ ਜ਼ਿਆਦਾ ਪਿਆਰ ਆ, ਬਸ ਘਰ ਦੇ ਹੀ ਆ ਸਾਰਾ ਕੁਛ ਯਾਰ ਬਾਈ, ਸਾਰਾ ਬਹੁਤ ਜ਼ਿਆਦਾ ਪਿਆਰ ਆ ਬਾਈ ਯਾਰ।
ਮੰਮੀ ਦੇ ਨਾਲ ਕਿੰਨਾ ਕੁ ਪਿਆਰ? ਅੱਛਾ ਬਾਈ, ਤੁਹਾਡਾ ਕੀ ਨਾਮ ਆ ਬਾਈ?
ਵੀਰੇ ਮੇਰਾ ਨਾਮ ਕਾਕੂ ਹੈ।
ਅੱਛਾ, ਕਰਦੇ ਕੀ ਹੋ ਬਾਈ, ਪੜ੍ਹਦੇ ਹੋ ਜਾਂ ਫਿਰ ਹੋਰ ਕੋਈ ਕੰਮ?
ਹੁਣ ਤਾਂ ਵੀਰੇ ਵਿਹਲੇ ਆ।
ਪਹਿਲਾ ਮਲੰਗ ਨਹਾ ਨੂਹ ਕੇ ਆ ਜਾਂਦਾ, ਠੀਕ ਆ, ਬਸ ਇੱਥੇ ਗੇੜੀਆਂ ਤੇ ਹੀ ਆ।
ਅੱਛਾ, ਕੰਮ ਕੀ ਹੁੰਦਾ ਗੇੜੀਆਂ ਦੇ ਉੱਤੇ?
ਹਾਂ ਜੀ। ਬਸ ਕੁਛ ਵੀ ਨਹੀਂ, ਕੋਈ ਆਂਦੀ ਜਾਂਦੀ, ਫਲਾਣੀ ਨੇ ਕਿਹੜਾ ਸੂਟ ਪਾਇਆ, ਇਹਨੇ ਕਿਹੜਾ ਸੂਟ ਪਾਇਆ, ਆਹ ਕੰਮ ਹੈ ਇਹਨਾਂ ਦਾ।
ਅੱਛਾ ਬਾਈ, ਯਾਰੀ ਦੋਸਤੀ ਦੇ ਵਿੱਚ ਕੋਈ ਇਦਾਂ ਦੀ ਸ਼ਰਾਰਤ ਚੇਤੇ ਹੋਵੇ ਜਿਹਦੇ ਤੇ ਸੋਚ ਕੇ ਅੱਜ ਵੀ ਹਾਸਾ ਹੁੰਦਾ ਹੋਵੇ ਵੀ ਯਾਰ ਉਹ ਕਲੋਲ ਹੋਈ ਸੀ ਆਪਣੇ ਨਾਲ?
ਯਾਰ ਮੈਂ ਤਾਂ ਜ਼ਿਆਦਾ ਯਾਰ ਤੈਨੂੰ ਕੀ ਦੱਸਾਂ, ਅੰਦਰ ਹੀ ਰਿਹਾ ਯਾਰ ਮੈਂ ਤਾਂ, ਇਹਨਾਂ ਨੂੰ ਪੁੱਛੋ ਜੀ ਬਾਰੇ ਯਾਰੀ ਦੋਸਤੀ।
ਤੁਸੀਂ ਦੱਸੋ ਫਿਰ।
ਇਹੋ ਜਿਹੀ ਤਾਂ ਵੀਰੇ ਕਲੋਲ ਹੋਈ ਨਹੀਂ ਕੋਈ।
ਚਲੋ
ਬਾਕੀ ਭਰਾ ਹੀ ਨੇ ਵੀਰੇ ਸਾਰੇ।
ਨੈਕਸਟ ਟਾਈਮ ਤੁਸੀਂ ਯਾਦ ਕਰਕੇ ਆਓ ਜਦੋਂ ਮਿਲੋਗੇ।
ਠੀਕ ਹੈ ਵੀਰੇ, ਜ਼ਰੂਰ ਜੀ।
ਹਾਂ ਹਾਂ ਵੀਰੇ, ਪੱਕਾ।
ਆਊਟਰੂਟ ਗੇੜੀ ਦੇਖਦੇ ਰਹੋ ਬਾਈ ਆਪਣਾ।
ਠੀਕ ਹੈ ਵੀਰੇ।
ਓਕੇ ਵੀਰੇ, ਓਕੇ।
ਕਹਿ ਦਿਓ ਇੱਕ ਵਾਰ ਦਰਸ਼ਕਾਂ
ਕਹਿ ਦਿਓ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵੀਰੇ, ਬਹੁਤ ਵਧੀਆ ਚੈਨਲ ਹੈ ਬਾਈ ਦਾ।
ਬੜਾ ਕਹਿ ਦਿਓ ਕਿ ਮੱਖਣ ਸੈਫਦੀਪੁਰੀਆ ਦੇ ਨਾਂ ਤੇ ਇੰਸਟਾਗ੍ਰਾਮ ਆਈਡੀ ਆ, ਮੇਰਾ ਭਰਾ, ਸਾਰੇ ਫੋਲੋ ਕਰਿਓ।
ਕਰੋ ਵੀ ਕਰੋ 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 ਫੋਲੋ ਕਰੋ ਵੀਰੇ ਨੂੰ, ਮੱਖਣ ਸੈਫਦੀਪੁਰੀਆ, ਤੇ ਨਾਲ ਨਾਲ ਸਾਡਾ ਵੀ ਕਹਿ ਦਿਓ ਜੀ ਆਊਟਰੂਟ ਗੇੜੀ।
ਤੇ ਵੀਰੇ ਕਿਸ-
ਹਾਂਜੀ ਹਾਂਜੀ, ਤੇ ਆਪਣੇ ਭਰਾਵਾਂ ਨੂੰ, ਆਊਟ ਗੇੜੀ ਵਾਲਿਆਂ ਨੂੰ ਜ਼ਰੂਰ ਮੇਰਾ ਭਰਾ ਸਾਰੇ ਫੋਲੋ ਕਰਿਓ, ਠੀਕ ਆ। ਆਪਣੇ ਭਰਾ ਬਹੁਤ ਜ਼ਿਆਦਾ ਵਧੀਆ ਇੱਥੇ ਆਉਂਦੇ ਆ, ਸਾਰਿਆਂ ਦੀ ਇੰਟਰਵਿਊ ਲੈਂਦੇ ਆ, ਆਪਣੇ ਭਰਾ ਸਾਰਿਆਂ ਨਾਲ ਇੱਜ਼ਤ ਮਾਨ ਨਾਲ ਮਿਲਦੇ ਆ। ਮੇਰਾ ਭਰਾ ਸਾਰੇ ਇੱਕ ਮਿਲਿਓ, ਠੀਕ ਹੈ ਜੀ, ਧੰਨਵਾਦ ਜੀ।
ਆਇਓ ਆਇਓ ਵੀਰੇ।
Thank you ਵੀਰੇ, thank you.
ਤੇ ਵੀਰੇ ਯਾਰ ਕਿਸਾਨਾਂ ਨੂੰ ਸਾਰੇ ਸਪੋਰਟ ਕਰੋ ਯਾਰ ਵੀਰੇ, ਬਹੁਤ ਜ਼ਰੂਰਤ ਆ
ਹਾਂ ਵੀਰੇ,
ਹਾਂ ਬਾਈ,
ਆਪਾਂ ਨੂੰ। ਆਪਣੇ ਪੰਜਾਬ 'ਚ ਕਿਸਾਨੀ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਆ। ਜੇ ਕਿਸਾਨ ਹੀ ਮਰ ਗਿਆ ਵੀਰੇ, ਆਪਾਂ ਕਿੱਥੇ ਜਾਵਾਂਗੇ?
ਹਾਂ ਮੇਰਾ ਭਰਾ, ਸਾਰੇ ਧਰਨੇ ਤੇ ਚੱਲੋ, ਠੀਕ ਆ, ਸਾਰੇ ਪਹੁੰਚੋ ਤੇ ਦਿੱਲੀ ਚੱਲੀਏ, ਫਿਰ ਮੋਦੀ ਦੀ ਹਿੱਕ ਤੇ ਚੜੀਏ, ਠੀਕ ਹੈ ਮੇਰਾ ਭਰਾ।
ਸਾਰੇ ਸਪੋਰਟ ਕਰਿਓ ਵੀਰੇ,
ਓਕੇ ਜੀ, ਨਮਸਕਾਰ ਜੀ,
Thank you ਵੀਰੇ।
ਵੱਧ ਤੋਂ ਵੱਧ ਪਹੁੰਚੋ ਵੀਰੇ ਧਰਨੇ ਤੇ ਸਾਰੇ। ਬਹੁਤ ਕਿਸਾਨ ਦੀ ਹੋਇਆ ਆਪਣਾ ਲੋਸ ਹੀ ਹੋ ਰਿਹਾ, ਵੱਧ ਤੋਂ ਵੱਧ ਕੋਸ਼ਿਸ਼ ਕਰੋ ਵੀ ਪਹੁੰਚੀਏ ਸਾਰੇ ਵੀਰੇ।
ਧੰਨਵਾਦ ਜੀ। ਠੀਕ ਹੈ ਵੀਰੇ।
ਉੱਥੇ ਇੱਕ ਤੇ ਹੋਰ ਹੋ ਰਿਹਾ ਨਾ, ਪੁਲਿਸ ਵਾਲੇ ਆਪਣੇ ਤੇ ਬੰਬ ਇਹ ਸਿੱਟ ਰਹੇ ਨੇ, ਦਬਨਾ ਤੇ ਨਹੀਂ ਆਪਾਂ ਨੇ?
ਧੰਨਵਾਦ ਵੀਰੇ। ਨਾ ਨਾ ਵੀਰੇ,
ਓਏ ਆਪਾਂ ਬੰਬਾਂ ਤੋਂ ਦਵਾਂਗੇ ਯਾਰ, ਹੁਣ ਤੱਕ ਪੁਲਿਸ 'ਚ ਹੀ ਰਹੇ ਆ।
ਉਹ ਵੀ ਮੋਦੀ ਦੇ ਕੇ ਆਂਸੂ ਗੈਸਾਂ ਨਾਲ।
ਹਾਂ, ਹੋਰ ਆਂਸੂ ਗੈਸਾਂ ਜਿੰਨਾ ਕੁ ਧੂੰਆਂ ਕੱਢਦੇ, ਇੰਨਾ ਕੁ ਤਾਂ ਸਾਡੇ ਪਿੰਡ ਚੁੱਲ੍ਹੇ 'ਚੋਂ ਨਿਕਲਦਾ ਧੂੰਆਂ ਰੋਟੀਆਂ ਪਕਾਉਣ ਵੇਲੇ।
ਅਸੀਂ ਤਾਂ ਪਤੰਗਾਂ ਨਾਲ ਡਰੋਨ ਗੇਰਦੀ ਹੈ ਵੀਰੇ।
Thank you ਵੀਰੇ, thank you, thank you, thank you, thank you, thank.
okay ਵੀਰੇ, thank you.
Out route ਗੇੜੀ ਦੇ ਵਿੱਚ ਨਾ ਮੈਂ ਗੇੜਾ ਲਾ ਰਿਹਾ ਸੀਗਾ, ਇੱਥੇ ਇੱਕ ਮੈਨੂੰ ਮੁੰਡਿਆਂ ਦਾ ਕਾਫਲਾ ਦੇਖਿਆ, ਸਾਰੇ ਯਾਰ ਬੇਲੀ ਲੱਗ ਰਹੇ ਨੇ। ਬਈ ਅਸ਼ਕਾਰ ਸਭ ਤੋਂ ਪਹਿਲਾਂ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਦੱਸੋ ਠੀਕ ਹੋ ਸਾਰੇ?
ਵਧੀਆ ਵਧੀਆ ਬਾਈ, ਤੁਸੀਂ ਸੁਣਾਓ ਠੀਕ ਹੋ?
ਸਾਰੇ ਵਧੀਆ।
ਅੱਛਾ ਬਾਈ, ਚਾਹ ਚੱਲ ਰਹੀ ਹੈ, ਚਾਹ ਦੇ ਨਾਲ ਕਿੰਨਾ ਕੁ ਪਿਆਰ ਆ?
ਬਹੁਤ ਪਿਆਰਾ ਬਾਈ, ਇਹ ਤਾਂ ਬਹੁਤ ਘੈਂਟ ਚੀਜ਼ ਹੈ।
ਚਾਹ ਨਾਲ ਪਿਆਰ ਸਾਡਾ ਬਾਈ।
ਚਾਹ ਤੋਂ ਬਿਨਾਂ ਚਾਹ ਹੀ ਨਹੀਂ ਉਤਰਦਾ ਸਾਡਾ ਤਾਂ।
ਅੱਛਾ ਬਾਈ, ਯਾਰ ਬੇਲੀ ਹੋ ਸਾਰੇ ਹੀ?
ਹੋਰ ਯਾਰ ਬੇਲੀ ਆ ਬਾਈ, ਸਾਰੇ ਯਾਰ ਬੇਲੀ ਆ।
ਕਿੰਨਾ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ?
ਪੰਜ ਪੰਜ ਮਹੀਨੇ ਤਾਂ ਹੋ ਹੀ ਚੱਲੇ ਬਾਈ ਯਾਰ, ਪ- ਕੁਝ ਪੰਜ ਸਾਲਾਂ ਤੋਂ, ਕੁਝ ਪੰਜ ਮਹੀਨੇ ਤੋਂ।
ਅੱਛਾ, ਕੀ ਕੀ ਕੰਮ ਕਰਦੇ ਹੋ ਬਾਈ ਸਾਰੇ?
ਪੜ੍ਹਦੇ ਆ ਯਾਰ ਸਰ, ਸਾਰੇ ਫ੍ਰੀ ਆ, ਪੜ੍ਹਦੇ ਆ, ਹੋਰ ਕਰਨਾ ਕੀ ਆਪਾਂ।
ਬਾਈ ਤੁਹਾਡਾ ਕੀ ਨਾਮ ਆ?
ਮੇਰਾ ਗੁਰਸਿਮਰਨ ਵੀਰੇ।
ਅੱਛਾ, ਕੀ ਕਰਦੇ ਹੋ ਬਾਈ ਤੁਸੀਂ?
ਮੈਂ ਤਾਂ ਵਿਹਲਾ ਹੀ ਰਹਿੰਦਾ ਯਾਰ, ਕੰਮ ਕਾਰ ਕੋਈ ਨਹੀਂ, ਘਰਦਿਆਂ ਦੇ ਸਿਰ ਤੇ, ਘਰਦਿਆਂ ਦੇ ਸਿਰ ਤੇ।
ਕੰਮਕਾਰ? ਅੱਛਾ ਬਾਈ, ਇਹ ਤੁਹਾਨੂੰ ਇੱਕ ਖ- ਗੱਲ ਪੁੱਛਦਾ, ਜੇ ਰੱਬ ਤੁਹਾਨੂੰ ਮੌਕਾ ਦੇਵੇ ਵੀ ਕੋਈ ਦੋ ਗੱਲਾਂ ਮੰਨਣੀਆਂ ਨੇ ਤੁਸੀਂ, ਦੋ ਨਹੀਂ ਚਲੋ ਇੱਕ, ਇੱਕ ਸਾਈਡ ਦੇ ਉੱਤੇ ਸਹੇਲੀ ਆ ਤੇ ਦੂਜੀ ਸਾਈਡ ਦੇ ਉੱਤੇ ਯਾਰ ਆ, ਕੀ ਚੂਜ਼?
ਸਹੇਲੀ ਤਾਂ ਕਦੀ ਬਣਾਈ ਨਹੀਂ, ਯਾਰਾਂ ਕਰਕੇ ਤਾਂ ਸਹੇਲੀ ਨਹੀਂ ਬਣਾਈ ਕਦੀ,
ਬਣੀ ਨਹੀਂ ਕਦੇ ਕੋਈ ਸਹੇਲੀ?
ਬਣਾਈ ਹੋਈ ਨਹੀਂ, ਲੋੜ ਹੀ ਨਹੀਂ, ਕੀ ਪੰਗੇ ਹੀ ਪੈਣਾ, ਯਾਰ ਬੇਲੀ ਬਹੁਤ ਨੇ, ਜੀ ਲਾਈ ਰੱਖਦੇ ਨੇ।
ਕੀ ਨਾਮ ਆ ਬਾਈ ਤੁਹਾਡਾ ਜੀ?
ਮੇਰਾ ਨਾਮ ਅਮਿਤ ਹੈ ਵੀਰੇ।
ਅੱਛਾ ਬਾਈ, ਕੀ ਕਰਦੇ ਹੋ ਤੁਸੀਂ?
ਬਸ ਵਿਹਲੇ ਆ।
ਵਿਹਲੇ ਤੋਂ ਇਲਾਵਾ ਕੀ ਕੰਮ ਕਰਦੇ ਹੋ?
ਬਸ ਗੇੜੀ ਗੂੜੀ ਮਾਰਦੇ ਇੱਧਰ ਉੱਧਰ।
ਖਰਚਾ ਫਿਰ ਕਿਵੇਂ ਚੱਲਦਾ ਗਾ?
ਰੱਬ ਸਹਾਰੇ।
ਘਰ ਦੇ ਰੱਬ ਹੀ ਹੁੰਦੇ ਨੇ, ਘਰ ਦੇ ਘਰ ਦੇ ਰੱਬ ਹੁੰਦੇ ਨੇ, ਤੀ- ਪ- ਪੈਟਰੋਲ ਦਾ ਪੈਸਾ ਦੇ ਦਿੰਦੇ, ਬਸ ਚੱਲੀ ਜਾਂਦਾ।
ਅੱਛਾ ਬਾਈ, ਕੁੱਟ ਕਦੇ ਪਈ ਆ ਘਰਦਿਆਂ ਤੋਂ?
ਪੈਂਦੀ ਰਹਿੰਦੀ ਹੈ, ਭੱਜ ਜਾਂਦੇ ਆ ਪਰ ਕਰੋ।
ਅੱਛਾ, ਸਕੂਲ ਟਾਈਮ ਦੇ ਵਿੱਚ ਕਿਤੇ ਕੁੱਟ ਖਾਧੀ ਹੋਏ ਕਦੇ?
ਬਥੇਰੀ ਗਈ ਹੈ ਜੀ।
ਕਿੰਨਾ ਤੋਂ ਖਾਧੀ ਆ?
ਟੀਚਰਾਂ ਤੋਂ, ਟੀਚਰਾਂ ਤੋਂ। ਸਕੂਲ ਹੀ ਨਹੀਂ ਵੜਦੇ ਸੀ ਅਸੀਂ।
ਤੇ ਕਿਹੜੀ ਗੱਲੋਂ ਕੁੱਟ ਪੈਂਦੀ ਸੀ? ਕੰਮ ਨਹੀਂ ਪੂਰਾ ਕਰਦੇ ਸੀ ਤਾਂ ਕਰਕੇ?
ਨਹੀਂ, ਵੜਦੇ ਨਹੀਂ ਸੀ ਸਕੂਲ।
ਅੱਛਾ,
ਸਾਲ ਸਾਲ ਨਹੀਂ ਵੜੇ, ਦੋ ਦੋ ਸਾਲ ਨਹੀਂ ਵੜੇ, ਗਿਆਰਵੀਂ ਬਾਰ੍ਹਵੀਂ ਬਾਹਰ ਸਾਰੀ।
ਕੰਮ ਤਾਂ ਦੂਰ ਦੀ ਗੱਲ, ਕਾਪੀ ਨਹੀਂ ਪਤਾ ਸੀ ਕਿਹੜੀਆਂ ਨੇ।
ਪਾਸ ਕਿੱਦਾਂ ਹੋਏ ਫਿਰ?
ਬਸ ਰੱਬ ਸਹਾਰੇ।
ਰੱਬ ਤੇ ਵਾਹਵਾ ਯਕੀਨ ਆ?
ਹੈਂ?
ਰੱਬ ਤੇ ਬਹੁਤ ਜ਼ਿਆਦਾ ਯਕੀਨ ਆ।
ਹਾਂਜੀ ਹਾਂਜੀ, ਰੱਬ ਸਹਾਰੇ ਹੀ ਆ ਅਸੀਂ ਸਾਰੇ।
ਅੱਛਾ ਬਾਈ, ਅਹ ਇੱਕ ਤੁਹਾਡੀ ਸਹੇਲੀ ਆ ਪਿੰਡ ਤੋਂ, ਦੂਜੀ ਸਹੇਲੀ ਆ ਸ਼ਹਿਰ ਤੋਂ, ਦੋਏ ਇਕੱਠੀਆਂ ਹੋ ਗਈਆਂ ਨੇ ਇੱਕ ਟਾਈਮ ਦੇ ਉੱਤੇ, ਤੇ ਕਿਹੜੀ ਮਨਾਓਗੇ ਪਹਿਲਾਂ ਤੇ ਕੀ ਇਹੋ ਜਿਹੀ ਜੁਗਤ ਲਾਓਗੇ ਤੁਸੀਂ ਵੀ ਦੋਏ ਇਕੱਠੀਆਂ ਰਹਿ ਜਾਣ?
ਹੈ ਹੀ ਨਹੀਂ ਸਹੇਲੀ ਪਹਿਲੀ ਗੱਲ ਬਾਹਰ ਵਾਲੀ ਅੰਦਰ ਹੈ।
ਨਹੀਂ, ਇਮੈਜੀਨੇਸ਼ਨ, ਇੱਕ ਇਮੈਜੀਨੇਸ਼ਨ, ਰੱਬ ਸਹਾਰੇ ਤੁਸੀਂ ਕਿਹਾ, ਰੱਬ ਕਿਹੜਾ ਸਹਾਰਾ ਦੇਗਾ ਫਿਰ ਤੁਹਾਨੂੰ?
ਫਿਰ ਯਾਰਾਂ ਮਿੱਤਰ ਦੇਣਗੇ ਸਾਰਾ, ਕੋਈ ਨਾ ਕੋਈ ਕੰਮ ਕਰਾਂਗੇ।
ਅੱਛਾ ਬਈ, ਤੁਸੀਂ ਦੱਸੋ ਮੈਨੂੰ ਹੁਣ ਇੱਕ ਗੱਲ, ਜੇ ਤੁਹਾਨੂੰ ਕੋਈ ਕੁੜੀ ਇੱਕ ਸੂਟ ਦੇ ਵਿੱਚ ਖੜੀ ਮਿਲ ਗਈ, ਦੂਜੀ ਜੀਨ ਦੇ ਵਿੱਚ, ਕਿਹੜੀ ਪ੍ਰੈਫਰ ਕਰੋਗੇ?
ਬਾਈ ਦੋਨੇ ਪ੍ਰੈਫਰ ਹੈ, ਕੁੜੀ ਤਾਂ ਕੁੜੀ ਓ ਹੁੰਦੀ ਹੈ, ਜਿਹੜੀ ਮਰਜ਼ੀ ਆ ਜਾਏ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਇਸ ਚੀਜ਼ ਦਾ।
ਅੱਛਾ ਬਈ, ਪੰਜਾਬ, ਪੰਜਾਬੀ ਤੇ ਕਿਸਾਨਾਂ ਦੇ ਬਾਰੇ ਤੁਸੀਂ ਕੀ ਬੋਲੋਗੇ?
ਬਾਈ ਯਾਰ ਜੋ ਇਹਨਾਂ ਦਾ ਮੋਰਚਾ ਚੱਲ ਰਿਹਾ, ਮੇਰੇ ਅਕੋਰਡਿੰਗਲੀ ਯਾਰ ਮੰਨ ਲੈਣਾ ਚਾਹੀਦਾ ਮੋਦੀ ਨੂੰ, ਹੱਕ ਦਾ ਹੱਕ ਦੇਣਾ ਚਾਹੀਦਾ ਯਾਰ। ਕੱਲ੍ਹ ਆਹ ਮੁੰਡਾ ਮਾਰਤਾ ਇੱਕ ਹਨਾ, ਕੀ ਫਾਇਦਾ ਕਿਸੇ ਦੋ ਭੈਣਾਂ ਦਾ ਭਰਾ ਮਾਰਤਾ ਇੱਕ। ਇਹਨਾਂ ਨੂੰ ਸਰਕਾਰ ਨੂੰ ਸੋਚਣਾ ਚਾਹੀਦਾ ਬਈ ਇਸ ਚੀਜ਼ ਬਾਰੇ ਯਾਰ, ਠੀਕ ਹੈ ਨਾ? ਕੀ ਆਪਣੇ ਉਹ ਵੀ ਤਾਂ ਇਨਸਾਨ ਹੀ ਨੇ ਯਾਰ ਜਿਹੜੇ ਆਪ ਨਾਲ ਤੁਰ ਰਹੇ ਨੇ, ਠੀਕ ਹੈ, ਆਪਣੇ ਲਈ ਲੜ ਰਹੇ ਨੇ। ਆਪਾਂ ਜੇ ਉਹਨਾਂ ਨਾਲ ਨਹੀਂ ਖੜਾਂਗੇ ਤਾਂ ਆਪਣੀ ਬੇਵਕੂਫੀ ਹੈ ਯਾਰ ਮੇਰੇ ਅਕੋਰਡਿੰਗਲੀ।
ਅੱਛਾ ਬਾਈ, ਪੰਜਾਬ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਪੰਜਾਬ ਦੇ ਨਾਲ ਕਿੰਨਾ ਕੁ ਪਿਆਰ ਆ ਤੁਹਾਡਾ?
ਬਾਈ ਪੰਜਾਬ ਵਰਗੀ ਤਾਂ ਰੀਸ ਹੀ ਨਹੀਂ ਕਿੱਥੇ।
ਪੰਜਾਬ ਵੀਰੇ ਆਹ ਦੇਖੋ,
ਬਾਹਰ ਵੀ ਘੁੰਮਿਆ ਆ ਸਭ ਕੁਛ।
ਆਹ ਦੇਖ ਲਓ ਬਾਈ ਨੇ।
ਆ ਬਾਈ ਨੇ ਟੈਟੂ ਵੀ ਛਪਾਇਆ ਫਿਰ ਤਾਂ ਪੰਜਾਬ ਦਾ ਵੈ।
ਮੇਡ ਇਨ ਪੰਜਾਬ।
ਮੈਂ ਪੰਜਾਬ ਵਰਗੀ ਰੀਸ ਨਹੀਂ ਬਾਈ, ਇੱਥੇ ਸਾਰੇ ਰਿਸ਼ਤੇਦਾਰ ਇਕੱਠੇ ਬਈ, ਯਾਰ ਦੋਸਤ ਬੈਲੀ, ਆਹ ਚੀਜ਼ ਬਾਹਰ ਨਹੀਂ ਮਿਲਦੀ ਬਾਈ। ਬਾਹਰ ਰਹਿ ਕੇ ਆਇਆ ਮੈਂ ਡੇਢ ਸਾਲ, ਆਹ ਚੀਜ਼ਾਂ ਬਾਹਰ ਨਹੀਂ ਮਿਲਦੀਆਂ ਜੋ ਚੀਜ਼ਾਂ ਉਰੇ ਮਿਲ ਜਾਂਦੀਆਂ ਨੇ। ਆਹ ਮਹਿਫਲਾਂ, ਵਿਹਲੇ ਰਹਿਣਾ, ਸਭ ਕੁਝ ਕਰਨਾ, ਇਹ ਚੀਜ਼ ਪੰਜਾਬ 'ਚ ਹੀ ਮਿਲਦੀ ਬਾਈ, ਹੋਰ ਕਿੱਥੇ ਮਿਲਣੀ ਨਹੀਂ।
ਸ਼ਹਿਰ ਕਿ ਪਿੰਡ ਬਾਈ?
ਬਾਈ ਦੋਨੇ ਪ੍ਰੈਫਰ ਆ। ਰਹਿੰਦਾ ਬਾਈ ਮੈਂ ਸ਼ਹਿਰ 'ਚ ਹੀ ਆ, ਪ੍ਰੈਫਰ ਮੈਂ ਪਿੰਡ ਨੂੰ ਕਰਦਾ ਯਾਰ, ਕਿਉਂਕਿ ਉਹ ਵਧੀਆ ਚੀਜ਼ ਆ। ਪਿੰਡ ਦੇ ਵਿੱਚ ਖੁੱਲ੍ਹਾ ਵਾਤਾਵਰਨ ਹੈ ਨਾ, ਖਾਣ ਪੀਣ ਵਧੀਆ, ਸਭ ਕੁਝ ਵਧੀਆ ਬਈ ਯਾਰ ਉੱਥੇ, ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ।
ਅੱਛਾ ਬਾਈ, ਤੁਸੀਂ ਪੰਜਾਬ ਦਾ ਟੈਟੂ ਬਣਵਾਇਆ ਹੋਇਆ, ਪਹਿਲਾਂ ਇੱਕ ਵਾਰ ਟੈਟੂ ਫਿਰ ਤੋਂ ਸ਼ੋਅ ਕਰ ਦਿਓ। ਤੇ ਪੰਜਾਬ ਦੇ ਨਾਲ ਕਿੰਨਾ ਕੁ ਪਿਆਰ ਆ ਤੁਹਾਡਾ?
ਬਹੁਤ ਪਿਆਰ ਆ ਬਾਈ ਆਪਣਾ ਪੰਜਾਬ ਨਾਲ ਹੀ, ਪਤਾ ਹੀ ਬਣਵਾਈ ਟੈਟੂ ਜੀ। ਹਾਂ ਜੀ,
ਤੇ ਪੰਜਾਬੀ ਮਾਂ ਬੋਲੀ ਦੇ ਨਾਲ ਕਿੰਨਾ ਕੁ ਪਿਆਰ ਹੈ ਜੀ?
ਬਹੁਤ ਪਿਆਰ ਆ ਭਾਈ ਪੰਜਾਬੀ ਮਾਂ ਬੋਲੀ ਨਾਲ ਹੀ, ਬਹੁਤ ਜ਼ਿਆਦਾ।
ਅੱਛਾ, ਤੇ ਯਾਰਾਂ ਦੋਸਤਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ,
ਯਾਰੀ ਦੋਸਤੀ ਕੀ ਹੁੰਦਾ, ਇਸ ਦਾ ਅਸਲ ਮਤਲਬ ਕੀ ਹੁੰਦਾ?
ਯਾਰੀ ਦੋਸਤੀ ਭਾਈ ਮਤਲਬ ਦੀ ਰਹਿ ਗਈ ਅੱਜ ਕੱਲ੍ਹ ਤਾਂ, ਮੈਂ ਕਹਿੰਦਾ ਹਨਾ, ਯਾਰੀ ਦੋਸਤੀ ਮਤਲਬ ਦੀ ਆ ਯਾਰ, ਕੁਛ ਵੀ ਆ, ਪੈਸਾ ਮੈਟਰ ਕਰਦਾ ਹਰ ਚੀਜ਼ 'ਚ ਹੀ। ਸਮਝਦੇ ਗੱਲ ਨੂੰ? ਪਿਆਰ ਆ ਚਾਹੇ ਯਾਰੀ ਦੋਸਤੀ ਆ ਚਾਹੇ ਰਿਸ਼ਤੇਦਾਰੀ ਆ, ਪੈਸਾ ਹੀ ਮੈਟਰ ਕਰਦਾ ਭਾਈ। ਜੇ ਤੁਹਾਡੇ ਕੋਲ ਚਾਰ ਪੈਸੇ ਨੇ ਤਾਂ ਰਿਸ਼ਤੇਦਾਰ ਤੁਹਾਨੂੰ ਸਹੀ ਬੁਲਾਉਣਗੇ, ਸਹੀ ਤਰੀਕੇ ਨਾਲ ਤੁਹਾਡੇ ਨਾਲ ਗੱਲ ਕਰਨਗੇ। ਜੇ ਪੈਸਾ ਨਹੀਂ ਹੈਗਾ, ਰਿਸ਼ਤੇਦਾਰ ਵੀ ਫਿਰ ਨਾ ਮੂੰਹ ਪਾਸਾ ਫੇਰ ਕੇ ਲੰਘ ਜਾਂਦੇ ਨੇ। ਸਮਝਦੇ ਗੱਲ ਨੂੰ? ਵੀ ਯਾਰ ਇਹਦਾ ਨੰਗਾ ਮਲੰਗ ਨੇ ਹਨਾ, ਇੱਦਾਂ ਹੀ ਤੁਰੇ ਫਿਰਦੇ ਨੇ। ਇੱਦਾਂ ਹੀ ਵੀਰੇ ਯਾਰੀ ਦੋਸਤੀ ਯਾਰ, ਤੁਹਾਡੇ ਕੱਪੜਾ ਨਹੀਂ ਵਧੀਆ ਪਾਇਆ ਹੋਇਆ, ਤੁਹਾਡਾ ਯਾਰ ਦੋਸਤ ਵੀ ਨਹੀਂ ਕੋਈ ਵਧੀਆ ਬਣਦਾ ਹੈਗਾ। ਤੁਸੀਂ ਤੁਹਾਡਾ ਫਰੈਂਡ ਸਰਕਲ ਉਹ ਜੋਨਰ ਦਾ ਨਹੀਂ ਰਹਿੰਦਾ ਜਿਹੜੇ ਜੋਨਰ ਦਾ ਆਪਾਂ ਚਾਹੀਦਾ, ਹਨਾ ਜੀ। ਆਪਣੇ ਯਾਰ ਦੋਸਤ ਨੇ ਭਾਈ ਵਧੀਆ ਹਾਈ ਲੈਵਲ ਦੇ ਵੀ ਨੇ, ਲੋ ਲੈਵਲ ਦੇ ਵੀ ਨੇ, ਪਰ ਆਪਾਂ ਹਰ ਇੱਕ ਨੂੰ ਵਧੀਆ ਇਹੀ ਸਲਾਹ ਦਿੰਦੇ ਹਾਂ ਵੀਰੇ, ਪੈਸਾ ਬਾਅਦ ਚੋਂ, ਪਹਿਲਾਂ ਯਾਰੀ ਦੋਸਤੀ ਨਿਭਾਓ ਆਪਣੀ, ਹਨਾ। ਕਿਉਂਕਿ ਯਾਰੀ ਦੋਸਤੀ ਦੇ ਉੱਪਰ ਭਾਈ ਜਿੱਥੇ ਯਾਰ ਦੋਸਤ ਨੇ ਖੜ੍ਹ ਜਾਣਾ, ਉੱਥੇ ਪੈਸੇ ਨਹੀਂ ਖੜ੍ਹਨਾ ਹੈਗਾ ਮੇਰਾ ਭਰਾ, ਹਨਾ। ਸਮਝਦੇ ਗੱਲ ਨੂੰ? ਅਤੇ ਲੋਕੀ ਅੱਜ ਕੱਲ੍ਹ ਪੈਸੇ ਨੂੰ ਜ਼ਿਆਦਾ ਪ੍ਰੈਫਰ ਕਰਦੇ ਨੇ। ਹਾਂ ਜੀ, ਅਤੇ
ਕੀ ਯਾਰੀ ਦੋਸਤੀ ਬਾਈ ਕੱਪੜਿਆਂ ਨੂੰ ਦੇਖ ਕੇ ਲਾਈ ਜਾਂਦੀ ਆ?
ਰਾਈਟ ਆ ਭਾਜੀ, ਕੱਪੜਿਆਂ ਨੂੰ ਦੇਖ ਕੇ, ਪੈਸੇ ਨੂੰ ਦੇਖ ਕੇ ਵੀਰੇ, ਕੱਪੜਿਆਂ ਨੂੰ ਤੇ ਪੈਸੇ ਨੂੰ ਦੇਖ ਕੇ ਲਾਈ ਜਾਂਦੇ ਵੀਰੇ। ਜੇ ਕਿਸੇ ਨੇ ਮਾੜਾ ਕੱਪੜਾ ਪਾਇਆ ਹੋਣਾ ਤਾਂ ਉਹਨੂੰ ਉਹਦੇ ਨਾਲ ਬੰਦਾ ਸਹੀ ਤਰੀਕੇ ਨਾਲ ਗੱਲ ਵੀ ਨਹੀਂ ਕਰਦਾ ਹੈਗਾ, ਹਨਾ। ਅੱਜ ਕੱਲ੍ਹ ਦਾ ਜੋ ਉਹ ਆ ਨਾ ਦੌਰ ਆ ਵੀਰੇ, ਅੱਜ ਕੱਲ੍ਹ ਜੋ ਵੀ ਚੱਲਦਾ ਵਾ, ਸੱਚ ਗੱਲ ਦੱਸ ਰਹੇ ਆਪਾਂ।
ਅੱਛਾ ਬਾਈ, ਤੁਹਾਨੂੰ ਦੇਖ ਕੇ ਪਤਾ ਨਹੀਂ ਕਿਉਂ ਲੱਗਦਾ ਤੁਸੀਂ ਕੁਝ ਲਿਖਦੇ ਹੋਣੇ ਹੋ ਜ਼ਰੂਰ, ਸਾਡੇ ਦਰਸ਼ਕਾਂ ਵਾਸਤੇ ਕੁਝ ਤੁਹਾਡੇ ਦੋ ਬੋਲ।
ਭਾਜੀ ਹਾਂ, ਇਹ ਲਿਖਦਾ ਮੈਂ, ਗਾਣੇ ਵਗੈਰਾ ਲਿਖਦਾ ਜੀ। ਬਾਕੀ ਤੁਹਾਨੂੰ ਪਤਾ ਕਿਸਾਨੀ ਅੰਦੋਲਨ ਚੱਲਦਾ ਜੋ ਵੀ ਹੈਗਾ ਆਪਣਾ, ਅਤੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਯਾਰ ਆਪਾਂ ਨੂੰ, ਆਪਣੇ ਲਈ ਹੀ ਲੜਦੇ ਨੇ ਇਹ। ਹੁਣ ਕੱਲ੍ਹ ਮੁੰਡਾ ਆਪਣਾ ਉੱਥੇ ਮਾਰਤਾ ਵਾ ਬਾਰਡਰ 'ਤੇ ਆਪਣੇ, ਅਤੇ ਆਪਣੇ ਰਜਿੰਦਰਾ ਹੋਸਪਿਟਲ ਐਡਮਿਟ ਸੀ ਉਹ ਮੁੰਡਾ, ਹਨਾ। ਤੇਈ ਚੌਵੀ ਸਾਲ ਦਾ ਮੁੰਡਾ ਸੀ, ਬਾਈ ਸਾਲ ਦਾ ਯਾਰ, ਉਹਦੇ ਨਾਲ ਗਲਤ ਕੀਤਾ। ਗੋਲੀਆਂ ਚਲਾਉਣ ਦਾ ਕੋਈ ਮਤਲਬ ਹੀ ਨਹੀਂ ਹੈਗਾ। ਪ੍ਰੋਟੈਸਟ ਕਰਨ ਦਾ ਹਰ ਇੱਕ ਦਾ ਮੋਟਿਵ ਆ, ਹਰ ਇੱਕ ਬੰਦਾ ਕਰ ਸਕਦਾ, ਬਟ ਗਲਤ ਕੀਤਾ ਇਹਨਾਂ ਨੇ। ਗੋਲੀਆਂ ਨਹੀਂ ਚਲਾਉਣੀਆਂ ਚਾਹੀਦੀਆਂ ਕਿਸਾਨਾਂ ਦੇ ਆਪਣਿਆਂ 'ਤੇ। ਆਪਣੇ ਹੀ ਨੇ ਯਾਰ, ਪੰਜਾਬੀ ਨੇ, ਉਹ ਕਿਹੜਾ ਜਾਨਵਰ ਨੇ, ਹੈ ਤਾਂ ਇਨਸਾਨ ਹੀ ਨੇ ਉਹ, ਹਨਾ ਜੀ। ਅਤੇ ਇਹਨਾਂ ਨੂੰ ਚਾਹੀਦੀ ਆ ਇਹ ਚੀਜ਼ਾਂ ਵੀ ਗਲਤ ਕੀਤਾ ਇਹਨਾਂ ਨੇ, ਗੋਲੀਆਂ ਨਹੀਂ ਚਲਾਉਣੀਆਂ ਚਾਹੀਦੀਆਂ। ਮੁੰਡਿਆਂ ਦੇ ਸਿਰ 'ਚ ਕਿੰਨਾ ਕੁਛ ਵੱਜਿਆ, ਹਨਾ। ਗਲਤ ਗੱਲ ਨੇ ਇਹ ਯਾਰ, ਕਿਸੇ ਨਾਲ ਨਹੀਂ ਇੱਦਾਂ ਕਰਨਾ ਚਾਹੀਦਾ। ਆਪਣੇ ਪੰਜਾਬੀ ਗੱਭਰੂ ਨੇ ਸਾਰੇ, ਆਪਾਂ ਇੱਕ ਹੋ ਕੇ ਰਹੀਏ, ਹਨਾ, ਉਹਦੇ ਵਰਗੀ ਕੋਈ ਮੌਜ ਨਹੀਂ ਹੈਗੀ। ਅਤੇ ਆਪਣੇ ਦੇਖ ਲਓ ਤੁਸੀਂ ਸਿੰਘੂ ਬਾਰਡਰ 'ਤੇ ਹੁਣ ਕਿੰਨਾ ਕੁਛ ਹੁੰਦਾ ਪਿਆ, ਗਲਤ ਗੱਲ ਆ ਸਰਕਾਰ ਲਈ ਵੀ ਇਹ। ਹਾਂ ਜੀ।
ਅੱਛਾ ਬਾਈ, ਨਹੀਂ ਨਹੀਂ ਰਹਿਣ ਦੋ।
ਅੱਛਾ, ਵੈਲੈਂਟਾਈਨ ਵੀਕ ਲੰਘਿਆ ਗਾ, ਵੈਲੈਂਟਾਈਨ ਵੀਕ ਮੈਨੂੰ ਦੱਸੋ ਕਿੱਦਾਂ ਦਾ ਲੰਘਿਆ ਤੁਹਾਡਾ?
ਨਾ ਬਈ, ਆਪਣਾ ਕੋਈ ਵੈਲੈਂਟਾਈਨ ਵੀਕ ਨਹੀਂ, ਆਪਣੇ ਤਾਂ ਸਾਰੇ ਜਣੇ ਇੱਕੇ ਵਰਗੇ ਨੇ ਜਮਾ, ਕੋਈ ਵੀ ਕਿਵੇਂ ਦਾ ਨਹੀਂ ਹੈਗਾ।
ਕੀ ਨਾਮ ਆ ਬਾਈ ਤੁਹਾਡਾ ਜੀ?
ਗੁਰਵਿੰਦਰ ਸਿੰਘ ਨਾਮ ਹੈ ਮੇਰਾ, ਗੁਰੀ ਪੁਨੀਆ।
ਅੱਛਾ, ਪਿੰਡ ਤੋਂ ਕਿ ਸ਼ਹਿਰ ਤੋਂ ਬਿਲੋਂਗ ਕਰਦੇ ਹੋ?
ਪਿੰਡ ਹੈਗਾ ਪੁਨੀਆ ਖਾਨਾ।
ਪਿੰਡ ਤੋਂ ਬਿਲੋਂਗ ਕਰਦੇ ਹੋ। ਪਿੰਡ ਦੀ ਕਿਹੜੀ ਅਜਿਹੀ ਚੀਜ਼ ਤੁਹਾਨੂੰ ਸ਼ਹਿਰ ਦੇ ਵਿੱਚ ਰਹਿ ਨਹੀਂ ਦਿੰਦੀ?
ਇੱਕ ਸਕੂਨ ਆ ਯਾਰ ਪਿੰਡ ਦੇ ਵਿੱਚ, ਇੱਕ ਮੋਹ ਆ ਇੱਕ ਪਿੰਡ ਦਾ, ਜਿਹੜਾ ਸ਼ਹਿਰ 'ਚ ਨਹੀਂ ਮਿਲਦਾ ਹੈਗਾ। ਉਹ ਖੇਤਾਂ ਦਾ ਲਾ ਲਾ ਤੇ ਪਿੰਡ ਦੀ ਜਿਹੜੀ ਆਪਣੀ ਮਤਲਬ ਕਿ ਜਵਾਕ ਲਾ ਲਾ ਜਿਵੇਂ ਹਨਾ, ਉਹ ਚੀਜ਼ ਆ ਇੱਕ ਪਿੰਡ ਦੇ ਵਿੱਚ ਸਕੂਨ ਆ ਇੱਕ, ਉਹ ਸ਼ਹਿਰ ਦੇ ਵਿੱਚ ਨਹੀਂ ਹੈਗਾ।
ਸਕੂਲ ਦੇ ਵਿੱਚ ਕਿੰਨੇ ਕੁ ਸ਼ਰਾਰਤੀ ਸੀ ਵੀਰੇ?
ਉਹ ਤਾਂ ਮੁੱਢ ਤੋਂ ਹੀ ਰਹੇ ਆ।
ਸਕੂਲ ਤੋਂ ਮੈਂ ਸ਼ੁਰੂ ਤੋਂ ਹੀ ਰਿਹਾ, ਜਿਵੇਂ ਦੇ ਹੈਗੇ ਆ ਹੁਣ ਤੱਕ ਉਵੇਂ ਦੇ ਹੀ ਆ।
ਕੌਣ ਸੀਗਾ ਨਾਲ ਸਭ ਤੋਂ ਪੁਰਾਣਾ ਯਾਰ ਬੇਲੀ?
ਹੈਗੇ ਨੇ ਕਾਫੀ ਨੇ, ਵੈਸੇ ਤਾਂ ਇਕੱਲਾ ਹੀ ਰਹਿੰਦਾ ਵੀ ਆਪਣੇ ਆਪ 'ਚ ਲੋਰ 'ਚ ਰਹਿੰਦਾ ਮੈਂ, ਮਤਲਬ ਕਿ ਮਿਊਜ਼ਿਕ ਕਰਦਾ, ਸਿੰਗਿੰਗ ਕਰਦਾ ਮੈਂ।
ਅੱਛਾ, ਸਿੰਗਿੰਗ ਕਰਦੇ ਹੋ ਵੀਰੇ?
ਤੇ ਹਾਂ,
ਫਰਮਾਓ ਫਿਰ ਕੁਛ ਦੋ ਲਾਈਨਾਂ ਤੁਹਾਡੇ ਵੱਲੋਂ।
ਉਹ ਇੱਕ ਗਲਾ ਦਾ ਸੈੱਟ ਨਹੀਂ ਹੈਗਾ ਮੇਰਾ, ਫਿਰ ਮੈਂ ਸੁਣਾ ਦੇਣਾ ਚਲੋ ਤੁਹਾਨੂੰ। ਇੱਕ ਮੇਰਾ ਗਾਣਾ ਆਉਣਾ ਹੁਣ ਸਟੈਂਡ, ਤੇ ਮੈਂ ਉਹਦੀਆਂ ਚਾਰ ਕੁ ਲਾਈਨਾਂ ਸੁਣਾ ਦੇਣਾ ਤੁਹਾਨੂੰ। ਹੋ ਮਿਹਨਤਾਂ ਨਾ ਪਾਏ ਲੀੜੇ ਲੱਤਿਆਂ ਨੂੰ ਨਹੀਂ, ਦੋ ਨੰਬਰੀ ਕਮਾਈ ਸਾਲੇ ਦੱਸਦੇ ਨੇ ਦੇਖ ਕੇ। ਹਾਸਾ ਆਵੇ ਦੁਨੀਆ ਦੀ ਸੋਚ ਦੇ ਉੱਤੇ, ਬਾਲੇ ਇੱਥੇ ਦੁਖੀ ਸਾਨੂੰ ਹੱਸਦੇ ਆ ਦੇਖ ਕੇ। ਰੀਝਾਂ ਨਾਲ ਤਾਰੂ ਜੱਟ ਦੇਖ ਲਈ ਕੁੜੇ, ਜਿਨ੍ਹਾਂ ਦੇ ਦਿਮਾਗਾਂ ਨੂੰ ਆ ਝੱਲ ਚੜਦੀ। ਹੋ ਸਾਡੇ ਕਰਕੇ ਹੀ ਹੋਏ ਆ ਸਟੈਂਡ ਪਤਲੋ, ਜਿਨ੍ਹਾਂ ਦੇ ਸਟੈਂਡਾਂ ਦੀ ਤੂੰ ਗੱਲ ਕਰਦੀ। ਇਹ ਨਵਾਂ ਗਾਣਾ ਆਉਣਾ ਬਾਈ ਮੇਰਾ, ਤੇ ਇਹ ਤੁਹਾਨੂੰ ਸੁਣਾ ਦਾਂ।
ਅੱਛਾ ਬਾਈ, ਕਦੇ ਕੋਈ ਯਾਰੀ ਪਿੱਛੇ ਸਟੈਂਡ ਲਿੱਤਾ ਹੋਵੇ, ਲੜਾਈ ਪੈ ਗਈ ਹੋਵੇ ਤੇ ਕਦੇ ਕੋਈ ਕੁੱਟ ਕੱਟ ਪਈ ਆ?
ਨਾ ਬਾਈ, ਕੁੱਟ ਕੱਟ ਤਾਂ ਨਹੀਂ ਕਦੇ ਪਈ ਹੈਗੀ, ਨਾ ਕੁੱਟ ਹੈਗੀ ਇਸ ਗੱਲ ਤੋਂ, ਤੇ ਇਹ ਜਿਹਾ ਕੰਮ ਵੀ ਨਹੀਂ ਕੀਤਾ ਹੈਗਾ ਆਪਾਂ ਕਦੇ।
ਅੱਛਾ ਅੱਛਾ, ਸਾਊ ਰਹੇ ਹੋ ਤੁਸੀਂ।
ਹਾਂ, ਜਿੱਦਾਂ ਦਾ ਹੈਗਾ ਸਾਊ ਵੀ ਆ, ਭਾਵੇਂ ਜਿਵੇਂ ਮਰਜ਼ੀ ਰਵੈਲ ਪਾਉਣੀ ਚਲਾ ਲਓ, ਜਿਵੇਂ ਮਰਜ਼ੀ ਲਾ ਲਓ, ਬਈ ਸਿੱਧੇ ਸਾਦੇ ਹੀ ਆ।
ਅੱਛਾ, ਮੰਮੀ ਡੈਡੀ ਤੋਂ ਕਿੰਨੀ ਕੁ ਕੁੱਟ ਪਈ ਆ?
ਨਾ ਜਮਾ ਵੀ ਨਹੀਂ, ਪਤਾ ਹੀ ਆ ਨਾਲ ਮਤਲਬ ਕਿ ਵੀ ਕਿਸ ਸਿਚੁਏਸ਼ਨ ਦੇ ਵਿੱਚ ਫਿਰਦੇ ਆ, ਹਾਲਾਤਾਂ ਦੇ ਹਿਸਾਬ ਨਾਲ, ਬਸ ਓਕੇ ਆ ਜਮਾ, ਕੁਛ ਨਹੀਂ।
ਮੈਨੂੰ ਲੱਗ ਮੈਨੂੰ ਲੱਗਦਾ ਤੁਹਾਡੇ ਸਾਰਿਆਂ ਦੇ ਸਭ ਤੋਂ ਬੀਬਾ ਮੁੰਡਾ ਇਹੀ ਆ।
ਬਾਈ ਕਹਿਣ ਨੂੰ ਹੀ ਆ ਇਹ ਤਾਂ, ਇਹ ਕਹਿਣ ਨੂੰ ਹੀ ਹੈ ਬੀਬਾ, ਉੱਪਰੋਂ ਉੱਪਰੋਂ ਹੀ ਹੈ।
ਖੋਲੋ ਫਿਰ ਰਾਜ।
ਬਾਹਰ ਰਾਜ ਕੀ ਖੋਲਣੇ ਨਾ ਯਾਰ ਬਾਈ, ਬਹੁਤ ਬੀਬਾ ਬੰਦਾ ਹੈ ਇਹ ਸਾਡੇ ਲਈ ਤਾਂ।
ਹਮਾਰੇ ਰਾਜ ਗੁੱਜੇ ਹੈ।
ਹਾਂ,
ਕਦੇ ਬਈ ਇਹ ਸਹੇਲੀ ਬਣੀ ਹੈ ਕਦੇ?
ਉਹ ਤਾਂ ਬਥੇਰੀਆਂ ਗਏ।
ਨਾ ਸਹੇਲੀ ਮਿਲ ਕੇ ਨਾ ਪਿੱਛੇ ਪਿੱਛੇ ਆਈ ਤਾਂ ਜਾਂਦੀਆਂ ਨੇ, ਪਰ ਕਦੇ ਨੋਟਿਸ ਨਹੀਂ ਕਿਸੇ ਨੂੰ ਦਈਦਾ ਹੈਗਾ, ਤੇ ਆਪਣੇ ਕੰਮ ਤੱਕ ਮਤਲਬ ਆ ਬਸ।
ਹਾਂ, ਇਹ ਬਹੁਤ
ਪਰਮੀਸ਼ ਵਰਮਾ ਵਾਂਗੂ ਹੀ ਪਿੰਡ ਤੇ ਘੜਾ ਭਰਿਆ ਪਿਆ, ਪਰ ਯਾਰ ਹੋਰੀ ਨਹੀਂ ਕਿਸੇ ਨੂੰ ਭਾ ਦਿੰਦੇ।
ਨਾ ਯਾਰ, ਨਾ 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 ਜਮਾ ਵੀ ਨਹੀਂ।
ਨਹੀਂ ਦਿੱਤਾ ਬਈ ਕਦੇ? ਅੱਛਾ, ਕਿੱਦਾਂ ਦੀ ਕੁੜੀ ਪਸੰਦ ਹੈ ਜੇ ਤੁਸੀਂ ਕਹੋਗੇ ਮੇਰੀ ਫਿਊਚਰ ਵਾਈਫ ਇੱਦਾਂ ਦੀ ਹੋਵੇ, ਕਟਰੀਨਾ ਕੈਫ ਵਰਗੀ, ਕੋਈ ਕਿਆਰਾ ਅਡਵਾਨੀ ਹੋਵੇ?
ਉਹ ਇਹਦਾ ਮੇਕਅਪ ਦਾ ਕਮਾਲ ਆ, ਜਿੱਥੇ ਮਰਜ਼ੀ ਦੇਖ ਲਓ ਜਾ ਕੇ ਤੁਸੀਂ।
ਕੋਈ ਨਾ, ਮਾਈਕ ਤੇ ਮੈਂ ਫੜ ਲੂੰਗਾ ਤੁਹਾਡੇ ਵਾਸਤੇ, ਤੁਸੀਂ ਬੋਲੀ ਚੱਲੋ।
ਹਾਂ ਹਾਂ, ਇਹ ਮੇਕਅਪ ਦਾ ਕਮਾਲ ਆ, ਸਾਰੇ ਇੱਕੋ ਜਿਹੇ ਹੁੰਦੇ ਨੇ, ਮਤਲਬ ਮਤਲਬ ਕਿ ਸ਼ਕਲਾਂ ਤੋਂ ਨਹੀਂ ਮਾੜਾ, ਦਿਲ ਤੋਂ ਹੀ ਜੱਜ ਕਰੀਦਾ ਹਰੇਕ ਨੂੰ।
ਫੇਰ ਵੀ ਜਿੱਦਾਂ ਕਰਨ ਔਜਲੇ ਦਾ ਗਾਣਾ ਆਇਆ ਹੁਣ ਵੀ ਤੂੰ ਮੱਥੇ ਉੱਤੇ ਟਿੱਕਾ ਲਾ ਲਿਆ ਰੇਖਾ ਵਰਗਾ, ਇੱਦਾਂ ਦੀ ਕੀ ਸੋਚ ਆ ਤੁਹਾਡੀ ਵੀ ਇੱਦਾਂ ਦੀ ਮੇਰੀ ਵਾਈਫ ਹੋਵੇ?
ਏਡਾ ਕੀ ਚੱਕਰ, ਸਿੰਪਲ ਸਿੰਪਲ ਮਿਲ ਜੇ,
ਓਏ ਯਾਰ ਸਿੰਪਲ ਜਿਹੀ ਮਿਲ ਜੇ ਬਸ ਉਹੀ ਵਾਧੂ ਆ, ਵਧੀਆ ਹੋਣੀ ਚਾਹੀਦੀ ਆ, ਦਿਲ ਤੋਂ ਵਧੀਆ ਹੋਣੀ ਚਾਹੀਦੀ ਆ ਉੱਤੋਂ।
ਘਰ ਬਾਰ ਸੰਭੇ ਬਸ।
ਹਾਂ ਹਾਂ ਬਸ ਬਸ ਪੈਸੇ
ਰੋਟੀਆਂ ਬਣਾਉਣ ਵਾਲੀ ਚਾਹੀਦੀ ਹੈ ਜਾਂ ਬਣਾ ਲਓਗੇ ਆਪ?
ਨਾ ਫਿਰ ਲੈ ਕੇ ਉਹਨੂੰ ਫਾਇਦਾ ਕੀ ਆ ਵਿਆਹ ਕਰਾਉਣ ਦਾ? ਵਿਆਹ ਕਰਾਉਣ ਦਾ ਤਾਂ ਹੀ ਫਾਇਦਾ ਜੇ ਰੋਟੀਆਂ ਬਣਾਵੇ ਉਹ।
ਅੱਛਾ ਬਾਈ, ਤੁਹਾਡਾ ਕੀ ਨਾਮ ਆ ਜੀ?
ਮੇਰਾ ਸਿਮਰਨਜੀਤ ਸਿੰਘ ਮਾਨ ਆ ਵੀਰੇ।
ਅੱਛਾ, ਕੀ ਕਰਦੇ ਹੋ ਫਿਰ ਬਾਈ ਤੁਸੀਂ?
ਵੀਰੇ ਮੈਂ ਪੀ ਐਸ ਓ ਹਾਂ ਐਮ ਐਲ ਏ ਸਾਹਿਬ ਦਾ।
ਅੱਛਾ,
ਹਾਂਜੀ ਹਾਂਜੀ, ਅੱਜ ਸਿਵਲ ਵਰਦੀ 'ਚ ਹੈ। ਐਕਚੁਅਲੀ ਅਸੀਂ ਜਾ ਰਹੇ ਸੀ ਕੰਮ। ਹਾਂਜੀ ਹਾਂਜੀ।
ਮੁਲਾਜ਼ਮ ਬੰਦੇ ਮਿਲ ਗਏ ਸਾਨੂੰ।
ਉਹ ਨਾ, ਹਾਂਜੀ ਹਾਂਜੀ ਭਰਾਵਾ।
ਅੱਛਾ, ਕਿੰਨੀ ਕੁ ਵਾਰ ਬਾਈ ਫਿਰ ਮੌਕੇ ਦੇ ਉੱਤੇ ਯਾਰਾਂ ਦੋਸਤਾਂ ਦੀ ਸ- ਕੰਮ ਸਾਰਿਆ ਜਾਂ ਕਿਤੇ ਨਾਕੇ ਤੇ ਖੜੇ ਫੋਨ ਲਾਤਾ ਵੀ ਆਹ ਲੰਘਾਓ ਥੋੜਾ ਜਿਹਾ?
ਨਾ ਨਾ ਵੀਰੇ, ਆਪਾਂ ਜਦੋਂ ਵੀ ਆਪਣੇ ਕਿਸੇ ਭਰਾ ਦਾ ਫੋਨ ਆਂਦਾ ਤਾਂ ਆਪਾਂ ਸੁਣਦੇ ਹਾਂ, ਪੰਜ ਮਿੰਟ ਦਿੰਦੇ ਹਾਂ ਤੇ ਉਹਦਾ ਜਿਹੜਾ ਕੰਮ ਆ ਉਹ ਸੋਲਵ ਕਰਾਉਂਦੇ ਹਾਂ ਵੀਰੇ ਆਪਾਂ।
ਅੱਛਾ, ਤੁਹਾਡਾ ਕਦੇ ਕੋਈ ਕੰਮ ਅੜਿਆ ਹੋਵੇ ਤੇ ਕਿਸੇ ਯਾਰ ਬੇਲੀ ਨੇ ਨਾ ਕਰਤੀ ਹੋਵੇ, ਫਿਰ ਤੁਸੀਂ ਉਹਨੂੰ ਕੀ ਕਰਦੇ ਵੀ ਆਪਦੀ ਵਾਰੀ ਤੇ ਨਾਕੇ ਤੇ ਖੜ ਕੇ ਫੋਨ ਮਾਰਦਾ, ਹੁਣ ਮੇਰੀ ਵਾਰੀ ਮੁੱਕਰ ਗਿਆ?
ਨਹੀਂ ਨਹੀਂ, ਆਪਾਂ ਇੱਦਾਂ ਨਹੀਂ ਅਗਲੇ ਨੂੰ ਕਹਿੰਦੇ, ਪਰ ਐਕਚੁਅਲੀ ਫੀਲ ਹੁੰਦਾ ਹਨਾ, ਕਹਿ ਦਿੰਦੇ ਹਾਂ ਅਗਲੇ ਨੂੰ ਵੀ ਬਾਈ ਤੂੰ ਮੇਰੇ ਨਾਲ ਇੱਦਾਂ ਕੀਤਾ, ਬਟ ਚਲੋ ਆਪਾਂ ਕਿਸੇ ਨੂੰ ਇੱਦਾਂ ਜ਼ਿਆਦਾ ਹੀ ਫੀਲ ਨਹੀਂ ਕਰਾਇਆ ਵੀ ਨਹੀਂ ਯਾਰ ਵੀ ਤੂੰ ਪਰੇ ਰਹਿ, ਮੇਰਾ ਕੰਮ ਨਹੀਂ ਕੀਤਾ। ਆਪਾਂ ਇੱਦਾਂ ਦਾ ਨਹੀਂ ਕਿਸੇ ਨੂੰ ਫੀਲ ਕੀਤਾ ਵੀਰੇ।
ਅੱਛਾ ਬਾਈ, ਦਿੱਲੀ ਦੀ ਕੁੜੀਆਂ ਹੋ ਗਈਆਂ, ਹਿਮਾਚਲ ਦੀਆਂ ਕੁੜੀਆਂ ਹੋ ਗਈਆਂ, ਪੰਜਾਬ ਦੀ ਕੁੜੀਆਂ ਹੋ ਗਈਆਂ, ਤੁਹਾਨੂੰ ਕਿਹੜੀ ਪਸੰਦ ਆਏਗੀ?
ਨਹੀਂ ਵੀਰੇ, ਆਪਾਂ ਨੂੰ ਤਾਂ ਪੰਜਾਬ ਦੇ ਨੇ, ਆਪਾਂ ਪੰਜਾਬ 'ਚ ਰਹਿ ਰਹੇ ਹਾਂ, ਠੀਕ ਹੈ ਨਾ? ਪੰਜਾਬ 'ਚ ਰਹਿ ਰਹੇ ਹਾਂ, ਪੰਜਾਬ ਦਾ ਖਾ ਰਹੇ ਹਾਂ, ਪੰਜਾਬ ਦਾ ਪੀ ਰਹੇ ਹਾਂ। ਆਪਾਂ ਪੰਜਾਬ ਦੀ ਆਪਾਂ ਜਿਹੜੇ ਕਲਚਰ, ਆਪਾਂ ਪੰਜਾਬ ਦੀ ਕੁੜੀ ਪਸੰਦ ਕਰਾਂਗੇ ਵੀਰੇ।
ਅੱਛਾ, ਪਿੱਛੇ ਮੈਨੂੰ ਆਵਾਜ਼ ਮਾਰ ਰਹੇ ਨੇ, ਕੋਈ ਮਿਲ ਜੇ ਸਾਨੂੰ, ਕੋਈ ਮਿਲ ਜੇ।
ਇਹਨੇ ਸਾਰੇ ਦਿਨ ਮਨਾਏ ਨੇ ਇਹਦੇ A to Z। ਸਹੇਲੀ ਹੈਗੀ ਇਹਦੀ, ਆਹੀ ਸਹੇਲੀਆਂ ਦੇ ਬਿਨਾਂ।
ਆ ਜਾਓ ਬਾਈ ਫਿਰ ਅੱਗੇ ਆਇਓ ਬਾਈ। ਪਹਿਲਾਂ ਤੇ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਆਪਣਾ ਪ੍ਰਭਜੋਤ ਸਿੰਘ ਹੈ ਜੀ।
ਅੱਛਾ, ਯਾਰਾਂ ਦੇ ਬੇਲੀਆਂ ਨੇ ਕਿਹਾ ਵੀ ਵੈਲੈਂਟਾਈਨ ਵੀਕ ਆ, ਸਭ ਤੋਂ ਵਧੀਆ ਇਹਨਾਂ ਦਾ ਲੰਘਿਆ। ਰੋਜ਼ ਡੇ ਉੱਤੇ, ਫਿਰ ਚਾਕਲੇਟ ਡੇ ਦੇ ਉੱਤੇ, ਸਾਰੇ ਡੇ ਮਨਾਏ।
ਨਾ ਜੀ ਨਾ, ਬਸ ਮਜ਼ਾਕ ਕਰ ਰਹੇ ਹਾਂ, ਕੋਈ ਨਹੀਂ ਮਨਾਇਆ ਹੈਗਾ ਆਪਾਂ।
ਹੈਗੀ ਨਹੀਂ ਸਹੇਲੀ ਕੋਈ ਵੀ?
ਸਹੇਲੀ ਤਾਂ ਹੈ, ਬਸ ਆਪਾਂ ਦੂਰ ਹੀ ਰਹੇ ਥੋੜ੍ਹਾ ਜਿਹਾ।
ਅੱਛਾ, ਕਿੰਨਾ ਕੁ ਪਿਆਰ ਆ ਬਾਈ ਫਿਰ?
ਪਿਆਰ ਤਾਂ ਬਥੇਰਾ ਯਾਰ, ਹੈ ਤਾਂ ਨਹੀਂ।
ਫਿਰ ਵੀ ਕਿਤੇ ਕੋਈ ਅਲੱਗ ਜਿਹੀ ਚੀਜ਼ ਫੀਲ ਕਰਦੇ ਹੋਵੇ ਜਦੋਂ ਉਹ ਨਾਲ ਖੜਦੀ ਆ ਤੇ
ਦੱਸ ਬੋਲ ਸ਼ਰਮਾ ਯਾਰ।
ਅਲੱਗ ਜਿਹੀ ਚੀਜ਼ ਤਾਂ ਨਹੀਂ ਯਾਰ, ਬਸ ਵਧੀਆ ਯਾਰ, ਆਪਣੇ ਆਪ ਨਾਲ ਠੀਕ ਰਹਿੰਦੀ ਹੈ।
ਨਾਲ ਖੜਦੀ ਆ ਹਮੇਸ਼ਾ।
ਹਾਂਜੀ ਹਾਂ, ਸਪੋਰਟ ਵਧੀਆ, ਸਪੋਰਟ ਕਰਦੀ ਹੈ ਆਪਣੇ ਹਰ ਜਗ੍ਹਾ 'ਤੇ, ਹਰ ਜਗ੍ਹਾ 'ਤੇ ਖੜ੍ਹਦੀ ਹੈ ਆਪਣੇ ਨਾਲ। ਐਵੇਂ ਤਾਂ ਕਦੇ ਨਹੀਂ ਕਿਹਾ ਵੀ ਹਾਂ ਤੂੰ ਇਹ ਨਹੀਂ ਕੀਤਾ ਜਾਂ ਤੂੰ ਇਹ ਨਹੀਂ ਕੀਤਾ ਮੇਰੇ ਵਾਸਤੇ, ਕਦੇ ਨਹੀਂ ਇਸ ਤਰ੍ਹਾਂ ਕਦੇ ਫੀਲ ਕਰਾਇਆ ਉਹਨੇ।
ਵਿਆਹ ਕਦੋਂ ਕਰਵਾ ਰਹੇ ਹੋ ਫਿਰ ਬਾਈ?
ਹਾਲੇ ਤਾਂ ਵੀਰੇ ਸਟੈਂਡ ਹੋਣਾ ਪਹਿਲਾਂ, ਆਪਣੇ ਆਪ ਖੜ੍ਹ ਜਾਈਏ ਪੈਰਾਂ 'ਤੇ, ਫਿਰ ਦੇਖਾਂਗੇ ਕਿਤੇ। ਫਿਰ ਮਨਾ ਕਰਦੇ ਹੀ ਮਨਾਣੇ ਨੇ ਅਸੀਂ ਤਾਂ ਤਾਂ ਕਰਦੇ ਵੀ ਨਹੀਂ ਮੰਨੇ ਹੈਗੇ।
ਅੱਛਾ ਬਾਈ, ਵਿਆਹ ਜਦੋਂ ਹੋਏਗਾ ਬਾਈ ਹੋਰਾਂ ਦਾ, ਤੁਸੀਂ ਇਹ ਅਜਿਹਾ ਕੀ ਕਰੋਗੇ ਵੀ ਬਾਈ ਨੂੰ ਜਮਾਂ ਯਾਦ ਰਹੇ ਵੀ ਵਿਆਹ ਦੇ ਉੱਤੇ ਆਏ ਸੀਗੇ ਮੇਰੇ ਬੇਲੀ?
ਗਿਫਟ ਬਹੁਤ ਤਗੜੇ ਦੇਵਾਂਗੇ ਯਾਰ, ਜਿਹੜੀ ਜਿਹੜੀ ਦੀ ਪਸੰਦ ਉਹੀ ਦੇਵਾਂਗੇ ਗਿਫਟ ਤਾਂ।
ਜਿਹੜੇ ਅੱਗੇ ਜਿਹੜੇ ਅੱਗੇ ਲੋੜ ਆ ਸਕਦੇ ਨੇ, ਉਹ ਉਹ ਜਿਹੇ ਗਿਫਟ ਦਵਾਂਗੇ ਅਸੀਂ ਜਿਹੜੇ ਵਿਆਹ ਤੋਂ ਬਾਅਦ ਲੋੜ ਆਣ, ਜਿਵੇਂ ਇਹਦੇ ਲਈ ਬੇਲਣਾ, ਝਾੜੂ, ਸਾਰਾ ਕੁਝ ਦਵਾਂਗੇ।
ਜਿਹੜੇ ਇਹਨਾਂ ਦੇ ਯੂਜ਼ 'ਚ ਆਣਗੇ ਸਭ ਜਿਹੜੇ ਯੂਜ਼ 'ਚ ਝਾੜੂ, ਡੰਡੇ, ਝਾੜੂ, ਪੋਚੇ।
ਜਿਹੜੇ ਜਿਹੜੀ ਚੀਜ਼ਾਂ ਮੈਂ ਤਾਂ ਚੱਕਲਾ ਵੇਲਣਾ ਦਊਂ ਬਾਈ ਇਹਨੂੰ ਤਾਂ।
ਨਾ ਮੇਨ ਤਾਂ ਉਹ ਚੀਜ਼ ਦਵਾਂਗੇ, ਕਿਆ ਬੋਲਦੇ ਉਹਨੂੰ।
ਪ੍ਰੋਟੈਕਸ਼ਨ ਦਵਾਂਗੇ, ਮੇਨ ਵੀ ਪ੍ਰੋਟੈਕਟ ਕਰਕੇ ਰੱਖੇ,
ਇਹ ਕੱਟ ਦਿੱਤਾ ਜਾਏਗਾ।
ਨਾ ਪਰ ਇੱਕ ਗੱਲ ਆ, ਇਦਾਂ ਦਾ ਵੀ ਜ਼ਿਆਦਾ ਕੋਈ ਉਹ ਤਾਂ ਹੈ ਨਹੀਂ, ਨਾਰਮਲੀ ਸਾਰਿਆਂ ਨੂੰ ਪਤਾ ਵੀ ਇਦਾਂ ਹਨਾ।
ਪ੍ਰੋਟੈਕਸ਼ਨ ਹੈ ਵੀ ਬੇਲਣੇ ਤੋਂ ਬਚਣ ਵਾਸਤੇ ਉਹ ਕੁਛ ਹੋ।
ਨਹੀਂ ਨਹੀਂ, ਉਹ ਨਹੀਂ, ਉਹ ਉਦਾਂ ਦਾ ਨਹੀਂ ਨਹੀਂ।
ਪ੍ਰੋਟੈਕਟ ਕਰਕੇ ਰੱਖੇ, ਆਪਣੀ ਘਰ ਵਾਲੀ ਨੂੰ ਪ੍ਰੋਟੈਕਟ ਕਰਕੇ ਰੱਖੇ, ਬਸ ਇਹ ਹੈ। ਇਹ ਇੰਨਾ ਕਿ ਦਵਾਂਗੇ ਅਸੀਂ ਥੋੜਾ ਜਿਹਾ।
ਅੱਛਾ ਭਾਈ, thank you so much, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਆਊਟ ਰੂਟ ਗੇੜੀ ਸ਼ੋਅ ਆ, ਜਰੂਰ ਦੇਖ ਲਿਓ ਤੁਸੀਂ ਸਾਰੇ ਬਾਈ।
ਜੀ ਜੀ, ਓਕੇ ਵੀਰੇ, thank you ਬਹੁਤ।
ਅਨਾਉਂਸ ਕਰ ਦਿਓ ਇੱਕ ਵਾਰ ਦਰਸ਼ਕਾਂ ਨੂੰ ਵੀ ਆਊਟ ਰੂਟ ਗੇੜੀ ਜਰੂਰ ਦੇਖੋ ਤੁਸੀਂ।
ਹਾਂਜੀ, ਇਹਨਾਂ ਦਾ ਚੈਨਲ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੇ ਵੀਡੀਓ ਦੇਖੋ, ਬਹੁਤ ਵਧੀਆ ਬਾਈ ਬੋਲਦੇ ਨੇ ਤੇ ਗੱਲਾਂ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਈ, ਇਹ ਤੁਸੀਂ ਗਾਇਕ ਹੋ ਇੱਕ, ਕਿਸਾਨਾਂ ਦੇ ਵਾਸਤੇ ਕੁਝ ਵੀ ਦੋ ਲਾਈਨਾਂ ਯਾਰ ਤੁਹਾਡੇ ਵੱਲੋਂ ਹੋ ਜਾਣ, ਕਿਉਂਕਿ ਆਪਾਂ ਉਹਨਾਂ ਦੇ ਸਪੋਰਟ ਕਰ ਰਹੇ ਹਾਂ, ਪੰਜਾਬ ਦੇ ਫਾਰਮਰਸ, ਚਾਹੇ ਫਾਰਮਰਸ ਕਿ ਜਿੱਥੋਂ ਮਰਜ਼ੀ ਨੇ, ਤੁਸੀਂ ਦੋ ਲਾਈਨਾਂ ਉਹਨਾਂ ਵਾਸਤੇ ਕੁਝ ਵੀ ਜੋ ਤੁਹਾਡਾ ਦਿਲ ਕਰਦਾ।
ਯਾਰ ਹੈਗਾ ਇੱਕ ਯਾਰ ਮੋਬਾਈਲ ਦੇ ਵਿੱਚ ਆ ਯਾਰ, ਰੂਜ ਦੋ ਮਿੰਟ ਜਾਂ ਲੈ ਕੇ ਮੇਰਾ ਮੋਬਾਈਲ ਯਾਰ, ਚਾਰਜ ਲੱਗਿਆ ਹੋਇਆ ਉੱਥੇ ਦਫ਼ਤਰ 'ਚ।
ਕੋਈ ਨਾ, ਕੱਢ ਲਓ, ਕੱਢ ਲਓ। ਅੱਛਾ, ਪੰਜਾਬ ਦੀ ਜਵਾਨੀ ਆ, ਕਿਸਾਨਾਂ ਨੂੰ ਲੈ ਕੇ ਬੜੇ ਇਹ, ਨੌਜਵਾਨ ਖੜੇ ਹੋਏ ਨੇ ਮੇਰੇ ਨਾਲ, ਕਿਸਾਨਾਂ ਦਾ ਸਾਥ ਦਿੰਦੇ ਨੇ। ਬਾਈ ਕਹਿੰਦੇ ਮੈਂ ਕਿਸਾਨਾਂ ਦੇ ਵਾਸਤੇ ਦੋ ਲਾਈਨਾਂ ਬੋਲੂੰਗਾ, ਬਾਈ ਬੋਲੋ ਜੀ ਦੋ।
ਹਾਂਜੀ, ਚਾਰ ਕੁ ਲਾਈਨਾਂ ਲਿਖੀਆਂ ਨੇ, ਉਹ ਸੁਣਿਓ। ਹੂੰ ਹੋ ਕਦੇ ਚੱਲਦੀਆਂ ਗੋਲੀਆਂ ਤੇ ਚੱਲਦੇ ਆ ਪਾਣੀ, ਤੇਰੇ ਨਾਲ ਦਿੱਲੀਏ ਨੀ ਲੱਗ ਡਾਟੇ ਆ ਪੁਰਾਣੀ। ਚੱਲਦੀਆਂ ਗੋਲੀਆਂ ਤੇ ਚੱਲਦੇ ਆ ਪਾਣੀ, ਤੇਰੇ ਨਾਲ ਦਿੱਲੀਏ ਨੀ ਲੱਗ ਡਾਟੇ ਆ ਪੁਰਾਣੀ। ਜਿੱਥੇ ਅੜੇ ਨੇ ਮੈਦਾਨ ਫਤਿਹ ਕਰੇ ਨੇ, ਅੜੇ ਨੇ ਮੈਦਾਨ ਫਤਿਹ ਕਰੇ ਨੇ, ਬਹੁਤੀ ਚੱਕੀ ਦੀ ਨਹੀਂ ਹੁੰਦੀ ਅੱਤ ਦਿੱਲੀਏ ਨੀ ਮੁੜੇ ਆ ਗਿਆ। ਆ ਗਿਆ ਪੰਜਾਬ ਲੈਣ ਹੱਕ ਦਿੱਲੀਏ ਨੀ ਮੁੜੇ ਆ ਗਿਆ। ਆ ਗਿਆ ਪੰਜਾਬ ਲੈਣ ਹੱਕ ਦਿੱਲੀਏ ਨੀ ਮੁੜੇ ਆ ਗਿਆ।
ਅੱਛਾ ਬਾਈ, ਇੱਕ ਹੋਰ ਸੇਧ ਤੁਹਾਨੂੰ ਸਾਰਿਆਂ ਨੂੰ, ਚਲੋ ਆਪਾਂ ਸੇਧ ਤੇ ਕੀ ਦੋ ਲਾਈਨਾਂ ਬੋਲੂੰਗਾ, ਪੰਜਾਬੀ ਮਾਂ ਬੋਲੀ ਕਦੇ ਨਾ ਛੱਡਿਓ ਯਾਰ। ਕੋ- ਮੈਂ ਵਾਹਵਾ ਦੇਖਦਾ ਹੁੰਦਾ ਲੋਕਾਂ ਦੇ ਵਿੱਚ ਪੰਜਾਬੀ ਅੱਜ ਕੱਲ੍ਹ ਲੋਕ ਛੱਡਦੇ ਜਾ ਰਹੇ ਨੇ।
ਭਾਜੀ ਆਪਾਂ ਭਾਈ ਪੰਜਾਬੀ ਮਾਂ ਬੋਲੀ ਨਹੀਂ ਕਦੇ ਛੱਡੀ ਦੀ ਹੈਗੀ, ਹਨਾ। ਹਾਂ ਮੈਂ ਜਿਵੇਂ ਹੁਣ ਅੱਜ ਕੱਲ੍ਹ ਦੀ ਜਨਰੇਸ਼ਨ ਆ, ਉਹਨਾਂ ਨੂੰ ਬਹੁਤ ਉਹ ਆ, ਕਿਉਂਕਿ ਉਹਨਾਂ ਨੂੰ ਹਜੇ ਪੁਰਾਣੀਆਂ ਚੀਜ਼ਾਂ ਬਾਰੇ ਕੁਛ ਨੌਲੇਜ ਨਹੀਂ ਹੈਗੀ। ਆਪਾਂ ਨੂੰ ਪਤਾ ਵਾ, ਆਪਾਂ ਪੰਜਾਬੀ ਮਾਂ ਬੋਲੀ ਦੀ ਪੂਰੀ ਰਿਸਪੈਕਟ ਕਰਦੇ ਹਾਂ ਤੇ ਆਪਾਂ ਕਦੇ ਨਹੀਂ ਛੱਡਣੀ ਹੈਗੀ ਇਹ ਚੀਜ਼, ਬਾਹਰ ਜਾ ਕੇ ਵੀ ਤੇ ਇੱਥੇ ਰਹਿ ਕੇ ਵੀ।
ਅੱਛਾ, ਕਿਤੇ ਨਾ ਕਿਤੇ ਇੱਕ ਹੋਰ ਆ ਨਾ, ਪੰਜਾਬ ਦੀ ਨੌਜਵਾਨੀ ਨੂੰ ਨਾ ਵਿਗਾੜਿਆ ਜਾ ਰਿਹਾ ਥੋੜਾ ਜਿਹਾ, ਦੱਸਿਆ ਜਾ ਰਿਹਾ ਵੀ ਇਹ ਇੱਧਰ
ਹਾਂਜੀ ਹਾਂਜੀ ਭਾਈ, ਸਹੀ ਗੱਲ ਹੈ ਜੀ। ਭਾਈ ਅੱਜ ਕੱਲ੍ਹ ਦੱਸਾਂ ਕੀ ਗੱਲ ਹੈ ਜੀ, ਪੰਜਾਬੀ ਮਾਂ ਬੋਲੀ ਨੂੰ ਖਤਮ ਕੀਤਾ ਜਾ ਰਿਹਾ ਵਾ, ਠੀਕ ਹੈ ਜੀ। ਪਰ ਇਹ ਆਪਾਂ ਨੂੰ ਵੀ ਚਾਹੀਦਾ ਆਪਾਂ ਪੰਜਾਬ 'ਚ ਰਹਿੰਦੇ ਵੀ ਆਪਾਂ ਪੰਜਾਬੀ ਮਾਂ ਬੋਲੀ ਨੂੰ ਨਾ ਭੁੱਲੀਏ, ਇਹਦੇ ਜੜ੍ਹਾਂ ਨਾਲ, ਆਪਣੀਆਂ ਜੜ੍ਹਾਂ ਨਾਲ ਜੁੜ ਕੇ ਰਹੀਏ। ਜੇ ਬਾਹਰ ਰਹਿੰਦੇ ਹਾਂ, ਅਮੈਰੀਕਾ, ਕੈਨੇਡਾ, ਜਿੱਥੇ ਵੀ ਰਹੀਦਾ ਹੈ ਨਾ, ਆਪਣੀਆਂ ਜੜ੍ਹਾਂ ਨਾਲ ਆਪਾਂ ਨੂੰ ਜੁੜ ਕੇ ਰਹਿਣਾ ਚਾਹੀਦਾ।
ਹਰ ਥਾਂ 'ਤੇ ਯਾਰ ਪੰਜਾਬੀ ਦੀ ਬੱਲੇ ਬੱਲੇ ਆ, ਤੁਹਾਨੂੰ ਪਤਾ ਹੀ ਆ ਆਹ ਚੀਜ਼ ਹਨਾ।
ਹਾਂਜੀ, ਹਰ ਥਾਂ 'ਤੇ।
ਜਿੱਥੇ ਮਰਜ਼ੀ ਚੱਲ ਜਾਓ, ਮਤਲਬ ਅਮਰੀਕਾ, ਨਿਊਜ਼ੀਲੈਂਡ, ਕੈਨੇਡਾ, ਜਿੱਥੇ ਮਰਜ਼ੀ ਚੱਲ ਜਾਓ, ਹਰੇਕ ਪਾਸੇ ਪੰਜਾਬੀ ਤਾਂ ਗਾਹ ਪਾਉਂਦੇ ਨੇ ਜਿੱਥੇ ਵੀ ਜਾਂਦੇ ਨੇ, ਠੀਕ ਹੈ ਨਾ ਬਾਈ?
ਕਿਤੇ ਲੜਾਈ ਹੋਵੇ ਜਾਂ ਫਿਰ ਕਿਸੇ ਨੂੰ ਕੁਛ ਲੰਗਰ ਖਵਾਉਣਾ ਹੋਵੇ, ਨਾਲ ਦੀ ਨਾਲ ਪੰਜਾਬੀ।
ਬਾਈ ਪੰਜਾਬੀ ਕੌਮ ਹੀ ਇਹੋ ਜਿਹੀ ਹੈ ਬਈ, ਇਹ ਲੋਕਾਂ ਲਈ ਜਾਨ ਦੇਣ ਤੱਕ ਤਿਆਰ ਰਹਿੰਦੀ ਹੈ ਬਈ। ਇਹ ਤੁਹਾਨੂੰ ਵੀ ਪਤਾ ਇਹ ਚੀਜ਼ ਦਾ, ਤੁਸੀਂ ਪੰਜਾਬ ਤੋਂ ਹਨਾ, ਤਾਂ ਇਹ ਚੀਜ਼।
ਗੱਲ ਪਤਾ ਕੀ ਹੈ, ਗੱਲ ਪਤਾ ਇਹ ਜੜ ਪਤਾ ਕਿੱਥੋਂ ਸ਼ੁਰੂ ਹੁੰਦੀ ਹੈ? ਇਹ ਜੜ ਹੁੰਦੀ ਹੈ ਸ਼ੁਰੂ ਸਕੂਲ ਤੋਂ। ਇੱਕ ਤਾਂ ਹੁਣ ਜਿਹੜੇ ਸਰਕਾਰੀ ਹੋ ਗਏ ਸਕੂਲ ਗੌਰਮੈਂਟ ਲਈ, ਇਹਨਾਂ ਵਿੱਚ ਚਲੋ ਪੰਜਾਬੀ ਬੋਲੀ ਜਾਂਦੀ ਆ। ਜਿਹੜੇ ਕਨਵੈਂਟ ਸਕੂਲ ਨੇ, ਬੜੇ ਸਕੂਲ ਨੇ ਜਿਹੜੇ ਪ੍ਰਾਈਵੇਟ, ਤੇ ਇਹਨਾਂ ਵਿੱਚ ਪੰਜਾਬੀ ਬਹੁਤ ਘੱਟ ਆ ਜਵਾਕਾਂ ਨੂੰ, ਇਹਨਾਂ ਵਿੱਚ ਇੰਗਲਿਸ਼ ਜ਼ਿਆਦਾ। ਤੇ ਮੇਰਾ ਸੋਚ ਇਹ ਹੈਗੀ ਆ ਵੀ ਵੀ ਜਿਹੜੇ ਆ ਇੰਗਲਿਸ਼ ਮੀਡੀਅਮ ਸਕੂਲ ਨੇ, ਇਹਨਾਂ 'ਚ ਪੰਜਾਬੀ ਹੋਣੀ ਚਾਹੀਦੀ ਆ, ਜ਼ਰੂਰੀ ਹੋਣੀ ਚਾਹੀਦੀ ਆ ਬਹੁਤ।
ਵੀ ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ ਜਿਹੜੇ ਚਾਹੇ ਇੰਗਲਿਸ਼ ਨੇ ਪ੍ਰਾਈਵੇਟ, ਉਹਨਾਂ ਵਿੱਚ ਪੰਜਾਬੀ ਕੰਪਲਸਰੀ ਹਰੇਕ ਸਕੂਲ ਦੇ ਵਿੱਚ ਕੀਤੀ ਜਾਵੇ, ਤੁਹਾਡੀ ਇਹ ਮੰਗ ਹੈ?
ਬਿਲਕੁਲ ਜੀ ਬਿਲਕੁਲ, ਮੰਗ ਹੈ ਵੀ ਪੰਜਾਬੀ ਜਿਹੜੀ ਹਰੇਕ ਸਕੂਲ ਦੇ ਵਿੱਚ ਹੋਣੀ ਚਾਹੀਦੀ ਆ। ਅਸੀਂ ਪੰਜਾਬ 'ਚ ਰਹਿੰਦੇ ਹਾਂ, ਸਾਰਾ ਕਲਚਰ ਜਿਹੜਾ ਠੀਕ ਹੈ, ਇੱਥੇ ਦੀ ਜਿਹੜੀ ਵੀ ਸਿਸਟਮ ਹੈ ਜਿਹੜਾ ਪੰਜਾਬੀ, ਉਹਦੇ ਨਾਲ ਅਸੀਂ ਜੁੜੇ ਹੋਏ ਹਾਂ, ਠੀਕ ਹੈ। ਅਤੇ ਅੱਗੇ ਵੀ ਅਸੀਂ ਇਹੀ ਪ੍ਰਚਾਰ ਕਰਾਂਗੇ ਵੀ ਜੋੜਾਂਗੇ ਵੀ ਅਸੀਂ, ਹੋਣਾ ਵੀ ਜ਼ਰੂਰੀ ਚਾਹੀਦਾ ਸਕੂਲ।
ਇੱਕ ਹੋਰ ਬਾਈ, ਪੱਗਾਂ ਬਹੁਤ ਸੋਹਣੀਆਂ ਬੰਨੀਆਂ ਹੋਈਆਂ ਨੇ ਤੁਸੀਂ ਸਾਰਿਆਂ ਨੇ, ਇਹਨੂੰ ਸੰਭਾਲ ਕੇ ਰੱਖਿਓ ਤੁਸੀਂ। Thank you so much, thank you ਵੀਰੇ, thank you, thank you.
Thank you, thank you ਜੀ।
ਆਓ ਜੀ, ਅੱਗੇ ਚੱਲਦੇ ਹਾਂ, ਆਪਾਂ ਗੇੜੀ ਲਾਉਂਦੇ ਹਾਂ। Thank you ਜੀ, thank you, thank you.
ਠੀਕ ਹੈ ਵੀਰੇ, ਧੰਨਵਾਦ ਜੀ।
Gedi route ਕਹਿ ਦਿਓ ਵੀ ਦੇਖਦੇ ਰਹੋ।
gedi route ਮੇਰਾ ਭਰਾ ਸਾਰੇ ਦੇਖਦੇ ਰਹੋ ਜੀ, ਠੀਕ ਹੈ। ਮੇਰਾ ਭਰਾ ਸਾਰੇ ਵੱਧ ਤੋਂ ਵੱਧ ਫੋਲੋ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
Thank you, thank you. ਇਹ ਸੀਗੇ ਸਾਡੇ ਪੰਜਾਬ ਦੀ ਨੌਜਵਾਨੀ, ਕਿਸਾਨਾਂ ਦੇ ਵਾਸਤੇ ਸੇਧ ਦਿੱਤੀ ਆ ਤੇ ਤੁਸੀਂ ਵੀ ਦੇਖਦੇ ਰਹੋ ਤੁਹਾਡਾ ਆਪਣਾ ਫੇਵਰੇਟ ਸ਼ੋਅ ਆਊਟ ਰੂਟ ਗੇੜੀ, ਅਜੇ ਬਿੱਲਾ ਦੇ ਨਾਲ camera person Gurpreet Singh. Thank you so much. ਸ਼ਪਕ ਹੈ।